ਸਤਿ ਸ੍ਰੀ ਅਕਾਲ ਠੀਕ ਠਾਕ ਹੋ ਕਿੱਦਾਂ ਸਿਹਤਾਂ ਚੜ੍ਹਦੀ ਕਲਾ ਤਾਰੀ ਕਰ ਦੋ ਤੁਹਾਡਾ ਪੋਤਾ ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ ਤਿਆਰ ਤਿਉਰ ਹੋਇਆ ਮੈਂ ਕਿਆ ਬਾਤ ਆ ਆਏ ਹਾਏ ਹਾਏ ਲੱਗਦੇ ਆ ਨੀ ਮੈਂ ਕਿੱਲਜੀਤ ਇੱਕ ਦਿਲਜੀਤ ਆ ਮੈਂ ਕਿੱਲਜੀਤ ਆ
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਆ? ਠੀਕ ਆ। ਹੋਰ? ਹਾਂ। ਬੜਾ ਵਧੀਆ। ਇਹਦੇ ਨਜ਼ਰ ਨਾ ਲੱਗ ਜਾਏ। ਹੈਂ? ਤੂੰ ਤਿੰਨ ਜੀ ਤਿੰਨ ਜੀ
ਇੱਕ ਦਿਲਜੀਤ ਆ ਮੈਂ ਕਿੱਲਜੀਤ ਆ ਕਿੱਲਜੀਤ ਹਾਂ ਕਿੱਲਜੀਤ ਹਾਂ ਦਿਲਜੀਤ ਤੇ ਫੇਰ ਭਰਾਵਾ ਉਸਤਾਦ ਆ ਤੇ ਅਸੀਂ ਕਿੱਲਜੀਤ ਆ ਅਸੀਂ ਉਹਦੇ ਚ ਚ-
ਕਿੱਲ ਕਿੱਲ ਜੀ ਅੱਛਾ ਮੈਂ ਤਿੰਨ ਜੀ। ਹਾਂ ਤੂੰ ਹਾਂ ਤੂੰ ਜਿੱਥੇ ਕਿੱਲ ਖੂਬ ਜਾਂਦੇ ਉੱਥੇ ਪੱਕੇ ਰਹਿੰਦੇ ਬਸ।
ਬਸ ਬਸ ਆ ਜਿਹੜੇ ਮੇਰੇ ਕਿੱਲ ਖੁੱਬੇ ਤੇ ਘਰ ਦੇ ਵਿੱਚ ਤੈਨੂੰ ਪਤਾ ਪਾੜ ਹੀ ਪਾਉਂਦੇ ਵੇ ਹਾਂ ਪਤਾ ਹੀ ਹੈ ਤੈਨੂੰ ਫੇਰ ਤੇ ਬੀਬੀ ਦੇਖ ਜੱਟ ਦੀ ਟੌਰ ਮੇਰੀ ਘਰ ਦੀ ਨੇ ਕਮੀਜ਼ ਘਰ ਦੀ ਨੇ ਪੈਂਟ ਲੈ ਕੇ ਦਿੱਤੀ ਆ 5-5000 ਦੀ ਆਹ 13000 ਦੀ ਘੜੀ ਲੈ ਕੇ ਦਿੱਤੀ ਮੈਨੂੰ ਆਹ ਦੇ ਬੀਬੀ ਆ ਵੇ ਇੱਧਰ
ਉਹ ਪਹਾੜ ਪਾਉਂਦੇ ਆ। ਉਹ ਆ ਉਹ ਕਿੱਲ ਬੜੇ ਮੈਂ ਕਿਹਾ ਅੱਛਾ। ਬੱਲੇ ਬੱਲੇ ਬੱਲੇ। ਉਹ ਦਿਓ ਕਿੱਥੇ ਆ ਦੇਖ ਲੈ।
ਮੇਰੀ ਘਰ ਦੀ ਦੀਆਂ ਰੀਸਾਂ ਕੋਈ
ਮਾਂ ਮਾਂ ਪਿਓ ਨੇ ਤਾਂ
ਲੈ।
ਉਹਦੇ ਸਿਰ ਤੇ ਤੇ ਉੱਡਿਆ ਫਿਰਦਾ ਮੈਂ ਤੁਹਾਡਾ ਮੈਨੂੰ ਕਾਹਦਾ ਆਸਰਾ
ਮਾਂ ਪਿਓ ਨੇ ਤਾਂ ਕੁਛ ਨਹੀਂ ਕੀਤਾ ਤੇਰੇ ਲਈ
ਇਹ ਤੂੰ ਤੇ
ਮਾਂ ਪਿਓ ਨੇ ਕੀ ਕਰਨਾ ਮੇਰੇ ਲਈ ਮੇਰੇ ਲਈ ਕੁਛ ਨਹੀਂ ਕੀਤਾ ਮੇਰੀ ਘਰ ਦੀ
ਆ ਹੋਰ ਤੇ ਤੇਰੇ ਲਈ ਹੋਰ ਕੀ ਕਰਨਾ? ਤੇਰੇ ਲਈ ਕੋਠੀਆਂ ਪਾਤੀਆਂ ਦੋਹਰੀਆਂ ਤੇਰੀਆਂ ਹੋਰ ਤੇਰੇ ਲਈ ਕੀ ਕਰਨਾ ਪਿਓ ਨੇ? ਹੈਂ? ਤੇ ਇਹ ਗੱਲ ਨਹੀਂ ਕਰਨੀ।
ਜੇ ਜੇ ਨਹੀਂ ਜੇ ਕੰਜਰਾ ਤੇਰੇ ਲਈ ਕੁਛ ਕੀਤਾ ਨੇ ਤਾਂ ਹੀ ਤੈਨੂੰ ਏਦਾਂ ਦੀ ਕਿਸੇ ਨੇ ਕੁੜੀ ਦਿੱਤੀ ਪੜ੍ਹੀ ਲਿਖੀ ਤੇ ਨਾਲੇ ਨੌਕਰੀ ਕਰਦੀ ਸੋਹਣਾ ਸੁਨੱਖਾ ਏ
ਮੈਂ ਸੋਹਣਾ ਸੁਨੱਖਾ ਸੀਗਾ ਮੈਂ ਸੋਹਣਾ ਸੁਨੱਖਾ ਮੈਂ ਫਸਾ ਲਈ
ਸੋਹਣੇ ਸੁਨੱਖੇ
ਸੋਹਣਿਆ ਨਹੀਂ ਦੇਖਦੇ ਲੋਕੀ
ਮੈਂ ਫਸਾ ਲਈ
ਸੋਹਣੇ ਸੁਨੱਖੇ ਬਹੁਤ ਹੈ
ਸੋਹਣਿਆ ਨਹੀਂ ਦੇਖਦੇ
ਸੋਹਣੇ ਸੁਨੱਖੇ ਨਹੀਂ ਮੈਂ ਸੋਹਣਾ ਸੁਨੱਖਾ ਹੀ ਮੈਂ ਆਪਣੇ ਸਰੂਪ ਦਾ ਮੁੱਲ ਪਾ ਲਿਆ ਮੈਂ ਫਸਾ ਲਈ ਮੈਂ ਸੈੱਟ ਕਰ ਲਈ ਉਹ ਨੌਕਰੀ ਕਰਦੀ ਸੀ ਮੈਂ ਸੈੱਟ ਕਰ ਲਈ ਉਹਦੇ ਵਿੱਚ ਹੀ ਕੰਮਕਾਰ ਸੈੱਟ ਹੋ ਗਿਆ <laughs> ਵਿਹਲੇ ਨਜ਼ਾਰੇ ਲੈ ਰਹੇ ਆ
ਦੁਨੀਆ ਤੇ ਦੁਨੀਆ ਤੇ। ਹਾਂ ਨਾ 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 ਹਾਂ ਨਾ ਨਾ। ਸੈੱਟ ਕਰ ਲਈ। ਹਾਂ ਨਾ ਨਾ ਏਦਾਂ ਨੀ ਇਹ ਏਦਾਂ ਨੀ ਕੁੜੀ ਦਿੰਦਾ ਕੋਈ ਵੀ ਕੁੜੀ ਆ। ਉਹ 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 ਕਿੱਥੇ ਤੁਰ ਪਈ ਆ?
ਸ਼ਟ ਅਪ ਆਓ ਲੈ ਬੀਬੀ ਇਹ ਕੱਲ ਵੀ ਉੱਪਰ ਚੜ ਗਈ ਸ਼ਾਮੀ ਆਈ
ਉਹ ਜਿਹੜਾ ਝਾੜੂ ਇਹ ਆ ਦੇ ਲੈ ਇਹ ਝਾੜੂ ਦੇ ਪੰਜ ਦੇ ਨਾਲ ਆ ਜਾ ਥੱਲੇ ਆ ਜਾ ਚੱਕੀ ਤੇਰਾ। ਇਹ ਇਹ
ਥੱਲ ਆ ਨਹੀਂ ਆ ਆ ਅੱਧੀ ਦੁਪਹਿਰ ਨੂੰ ਬਹਾਨੇ ਨਾਲ ਉੱਪਰ ਚੱਲ ਜਾਣਾ ਫੋਨ ਲੈ ਕੇ ਇਹ ਗੱਲ ਨਹੀਂ ਮੰਮੀ ਬਣਦੀ ਕੱਲ ਵੀ ਸ਼ਾਮੀ ਆਈ
ਮੈਂ ਮੈਂ ਤੇਰੀ ਇਹ ਆ ਵੀ ਤੇਰਾ ਕਾਗਰਾ ਚੱਲ ਪਿਆ ਤਾਂ ਤੂੰ ਵੀ ਚੱਲ ਪਈ, ਮੈਂ ਕਿਹਨੂੰ ਬਾਜਾਂ ਮਾਰਦੀਆਂ ਇੱਥੇ?
ਹੈ ਤੂੰ ਬਹੁਤੀ ਭੂਹੇ ਚੜੀ ਆ
ਹੈਂ? ਹੈਂ? ਨਹੀਂ ਮੈਂ ਕਿਹਨੂੰ ਬਾ ਮੈਂ ਕਿ ਜੇ ਕੋਈ ਚੀਜ਼ ਮੈਂ ਲੈਣੀ ਹੋਈ ਜਾਂ ਪਾਣੀ ਧਾਣੀ ਕੁਛ ਵੀ ਕਿਹਦੇ ਕੋਲ ਮੰਗਾ ਮੈਂ?
ਨਹੀਂ ਮੈਂ ਤੇ ਮੈਂ ਸਾਰਾ ਦਿਨ ਉੱਤੇ ਬੈਠੀ ਰਹਿਣਾ ਹੁਣ ਕੰਮ ਨਾ ਕਰਾਂ
ਤੇ ਸਾਰਾ ਦਿਨ ਉੱਤੇ ਕੀ ਕਰਨਾ ਤੂੰ?
ਆ ਝਾੜੂ ਮਾਰਨਾ ਨਹੀਂ ਉੱਤੇ
ਝਾੜੂ ਮਾਰਨਾ ਹੁਣ ਝਾੜੂ ਦੇ ਪਾਜੇ ਨਾਲ ਚੱਲ ਜਾਣਾ ਮੁੜ ਕੇ ਆਉਣਾ ਹੀ ਤੇ ਖਾਣਾ ਦੀ
ਦੱਸ। ਇਹਨੇ ਤੇ ਬੀਬੀ ਇਹਨੇ ਨਾ ਸਾਨੂੰ ਪੰਮਣੇ ਪੜਾਉਣੇ ਆ ਇਹਨੂੰ ਪਤਾ ਅਮਰਤ ਚੱਲਾ ਬੀਬੀ ਮਾਰੂਗੀ ਥੱਲੇ ਵਾਜਾਂ
ਆ ਬਸ ਬਸ ਮੈਂ ਕਿਸੇ ਨੂੰ ਬਾਜਾਂ ਮਾਰਨੀਆਂ ਨਹੀਂ ਮੈਨੂੰ ਨੀ ਕੋਈ ਲੋੜ ਨਹੀਂ ਰਹਿਣੀ ਆ ਮੈਂ ਨਹੀਂ ਮਾਰਦਾ ਆਉ ਦੇਖੋ ਕੀ ਹੈ।
ਆਹ, ਜਾ ਫੇ ਹੱਥ ਹੱਥ 'ਚ ਕੀ ਫੜਿਆ ਭਲਾ ਹੱਥ 'ਚ ਕੀ ਫੜਿਆ ਆ ਹੱਥ 'ਚ ਕੀ ਫੜਿਆ ਨਾ ਨਾ ਇੱਕ ਹੋਰ ਚੀਜ਼ ਆ
ਆ ਤੇ ਝਾੜੂ ਫੜਿਆ ਹੋਰ ਕੀ ਆ? ਹੋਰ ਕੀ ਆ ਨੀ? ਫੋਨ ਹੋਣਾ।
ਫੋਨ
ਫੋਨ ਫੋਨ ਤਾਂ ਫੋਨ ਤੋਂ ਬਗੈਰ ਤਾਂ ਇੱਕ ਮਿੰਟ ਨਹੀਂ ਰਹਿੰਦੀ ਇਹ।
ਨਹੀਂ ਜੇ ਉਹ ਕਿਸੇ ਦਾ ਫੋਨ ਆ ਜਾਏ ਫਿਰ ਚੁੱਕਿਆ ਤੇ ਜਾਣਾ ਨਹੀਂ ਤੇ ਮੈਂ ਉੱਤੋਂ ਥੱਲੇ ਲੈਣ ਆਵਾਂਗੀ ਫੋਨ ਮੈਂ ਜੇ ਲੈ ਲਿਆ ਤੇ ਹਰ ਕੰਮ
ਦੇ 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 ਦੇ
ਨਹੀਂ ਹੁਣ ਹੁਣ ਕਿਹੜਾ ਹੁਣ ਕਿਹੜਾ ਟਾਈਮ ਹੈ ਤੇਰਾ ਝਾੜੂ ਫੇਰਨ ਦਾ?
ਨੂੰ ਹਰ ਕੰਮ ਨੂੰ ਉਹ ਕਿਹੜਾ ਟਾਈਮ ਸਵੇਰੇ ਪਹਿਲਾਂ ਹੁਣ ਰੋਟੀ ਲੰਗਰ ਪਾਣੀ ਝਾੜੂ ਥੱਲੇ ਥੱਲੇ ਕੀਤਾ ਤੇ ਹੁਣ ਉੱਤੇ ਹੁਣ ਜਾਊਂਗੀ
ਹੁਣ ਉਹ ਰਹਿਣ ਦੇ ਸਵੇਰੇ ਠੰਡੇ ਠੰਡੇ ਕਰ ਲਈ।
ਆ
ਇੰਨਾ ਹੀ ਮੇਰਾ ਫਿਕਰ ਪਿਆ ਠੰਡੇ ਠੰਡੇ ਦਾ ਮੈਂ ਹੀ ਕਰਨਾ
ਆ ਲੈ ਫਿਕਰ ਕਹਿੰਦੀ ਮੈਨੂੰ
ਤੇ ਤੂੰ ਕਰਨਾ ਹੋਰ ਕਿਹਨੇ ਕਰਨਾ? ਮੈਂ ਲੈ ਮੈਂ ਕਰ ਲੈਣਾ।
ਤੇ ਫਿਰ ਬੰਦਾ ਬੋਲੇ ਹੀ ਨਾ
ਮੈਂ ਮੈਨੂੰ ਮੈਨੂੰ ਕਰੋ ਹਾਂ ਠੀਕ ਮੈਂ ਕਰਾਂ ਕਰਾਂਗੀ ਫਿਰ।
ਠੀਕ ਮੈਨੂੰ ਨਹੀਂ ਹੋਇਆ
ਕਹਿੰਦੀ ਕਹਿੰਦੀ ਮੈਨੂੰ ਕਹਿੰਦੀ ਮੇਰਾ ਜ਼ਿਆਦਾ ਇਹਨੂੰ ਫਿਕਰ ਪਿਆ ਲੈ।
ਫਿਕਰ ਹੈ ਨੀ ਤੇਰਾ?
ਹਾਂ।
ਨਾ ਮੇਰਾ ਅੱਜ ਵੀ ਫਿਰ ਕਿਸੇ ਨੂੰ
ਕਿਉਂ ਨੀ ਫਿਕਰ? ਰੋਟੀ ਪਾਣੀ ਤੂੰ ਦਿੰਨੀ ਖਾਣ ਨੂੰ ਚਾਹ ਪਾਣੀ ਦਿੰਨੀ ਆ ਤਾਂ
ਉਹ ਤਾਂ ਹੀ ਵੀ ਕਰਨੀ ਕਿ ਰੋਟੀ ਮਿਲਦੀ ਆ
ਹੋਰ ਤੇਰਾ ਕਿਦਾਂ ਫਿਕਰ ਕਰੇ ਉਹ?
ਹੁਣ ਕਿੱਦਾਂ ਕਰਨਾ? ਨਹੀਂ ਚਾਹ ਪਾਣੀ ਹੁਣ ਦਿੰਨੀ ਪਹਿਲਾਂ ਕਿੱਦਾਂ ਸੀ ਪਹਿਲਾਂ ਨੀ ਫਿਕਰ ਕਰਦੀ ਸੀ।
ਨਹੀਂ ਕੀਤਾ ਸੀ।
ਆ ਆ ਦੇਖਿਆ?
ਹਾਂ ਨਹੀਂ ਕੀਤਾ। ਤਾਂ ਕਹਿੰਦੀ ਮੈਂ ਖਰੇ ਕਿਤੇ ਨਾਲ ਕਿੱਦਾਂ ਕੱਟੀਆਂ ਜੇ ਚੰਗੀ ਹੀ ਤਾਂ ਇੰਨਾ ਚਿਰ ਕੱਟ ਲਈਆਂ ਨਹੀਂ ਤਾਂ ਹੁਣ ਲੋਕੀ
ਆ
ਆ
ਚਾਰ ਦਿਨ ਨਹੀਂ ਕੱਟਦਾ ਕੋਈ।
ਆ ਬੀਬੀ ਇਹਨੇ ਗੱਲਾਂ ਉਹ ਕਰਨੀਆਂ ਮੰਮੀ ਗੱਲ ਕਰਿਆ ਕਰ ਚੰਗੀ ਉਹਦੇ ਪ੍ਰਤੀ ਇਦਾਂ ਜ਼ਹਿਰ ਨਾ ਘੋਲਿਆ ਕਰ।
ਹਾਂ ਇਹ ਸੜੀ ਫੁੱਕੀ ਗੱਲ ਕਰਦੀ ਆ।
ਆ ਹੁਣ ਹੁਣ ਪਹਿਲਾਂ ਦੇਖਣ ਵਾਲੇ ਦੇਖਣ ਵੀ ਸੜੀ ਫੁੱਕੀ ਮੇਰੇ ਲੋਕੋ ਗੱਲ ਹੋਈ ਆ। ਮੈਨੂੰ ਬਸ ਇਹ ਹੀ ਆ ਵੀ ਕਿਸੇ ਪਾਸੇ ਤੁਰਦੀ ਫਿਰਦੀ ਦੇਖਣਾ ਕਿੱਧਰ ਚੱਲੀ ਕੀ ਕਰਦੀ ਫੋਨ ਲੈ ਕੇ ਮੈਂ ਆਪਣੇ ਕਿਸੇ ਭੈਣ ਭਰਾ ਦਾ ਫੋਨ ਆ ਜਾਏ ਤੇ ਮੈਂ ਕੀ ਫੋਨ ਤਾਂ ਕਰਨਾ ਜੀ ਸਦਕੇ ਨਹੀਂ।
ਨਹੀਂ ਕਰ ਜੀ ਸਦਕੇ ਕਰ ਜੀ ਸਦਕੇ ਇੱਥੇ ਵੀ ਕਰ ਸਕਦੀ ਆ ਇੱਥੇ ਵੀ ਕਰ ਸਕਦੀ ਬਹਿ ਕੇ।
ਤੁਹਾਡੇ ਸਾਹਮਣੇ ਕਿੱਦਾਂ ਕਰਾਂ
ਆ ਲੈ।
ਕਿਉਂ?
ਉਹ ਕਰਨੀਆਂ ਨਹੀਂ ਜਿਹੜੀਆਂ ਮੇਰੇ ਨਾਲ ਹੁੰਦੀਆਂ ਵਾ ਉਹ ਚੋਰੀ ਦੱਸੂਗੀ
ਮੈਂ ਮੈਂ ਐਸਾ ਅੰਦਰ ਹੋਣਾ ਮੈਨੂੰ ਕਿਹੜਾ ਮੇਰੇ ਤਾਂ ਅੱਗੇ ਬੋਲੇ ਹੋ ਗਏ ਕੰਨ ਉਹ ਤਾਂ ਅੱਗੇ ਤੁਹਾਡੇ ਸੁੱਖਣਾ ਲੱਗ ਗਈਆਂ ਮੈਨੂੰ ਵੀ ਮੇਰੇ ਬੋਲੇ ਹੋ ਗਏ ਕੰਨ।
ਨਹੀਂ। ਜਿਹੜਾ ਬੰਦਾ ਇਹ ਕੰਮ ਕਰਦਾ ਨਾ ਵੀ ਸੁੱਖਣਾ ਕਿਸੇ ਦੀ ਮਾੜੀਆਂ ਸੁੱਖ ਦਾ ਉਹ ਵੀ ਏਦਾਂ ਹੁੰਦੀ ਵੀ ਦੂਜਾ ਵੀ ਏਦਾਂ ਹੀ ਕਰਦਾ।
ਹਾਂ। ਬੀਬੀ ਤੇਰੇ ਵੱਲੋਂ ਕਹਿਤਾ ਵੀ ਤੂੰ ਕਿਸੇ ਦੀਆਂ ਮਾੜੀਆਂ ਸੁੱਖਣਾ ਕਰਦੀ।
ਆ ਦੇਖ ਲੈ।
ਤੇ ਮੈਨੂੰ ਕਿਹਾ ਪਹਿਲਾਂ ਵੀ ਸੁੱਖਾਂ ਸੁੱਖੀਆਂ।
ਮੈਂ ਮੈਂ ਕਿਸੇ ਦੀ ਸੁੱਖਣ ਹੁਣ ਚੰਗੀ ਬਣਦੀ ਆ ਤਾਂ ਮੈਨੂੰ ਬੁਰੀ ਬਣਾ
ਆਹੋ। ਮਤਲਬ ਉਹ ਸੁੱਖਣਾ ਕਰਦੀ ਮਾੜੇ ਹਨਾ?
ਨਹੀਂ ਸੌ ਵਰੇ ਦੀ ਬੁੱਢੀ ਨੂੰ ਹੁਣ ਮੈਂ ਹੁਣ ਮਾੜੀ ਹੋ ਗਈ।
ਮਾੜੀ ਹੋ ਗਈ ਆ।
ਨਹੀਂ, ਇਹ ਇਹ ਤਾਂ ਬੁੱਢੀ ਨੇ ਆਪ ਹੀ ਕਿਹਾ ਤੇ ਮੇਰੀਆਂ ਸੁੱਖਣਾ ਸੁੱਖੀਆਂ ਸੀ ਮੈਂ ਮਾੜੀਆਂ ਸੁੱਖਣਾ ਸੁੱਖਦੀ
ਨਹੀਂ ਮੈਂ ਸੁੱਖਣਾ ਨਹੀਂ ਮੈਂ ਕਹਿੰਦੀ ਮੇਰੇ ਕੰਨ ਬੋਲੇ ਹੋ ਗਏ ਚੰਗਾ ਹੋ ਗਿਆ ਵੀ ਸੁਣਨੀ ਹੁੰਦੀ ਕਿਸੇ ਦੀ। ਸੁਣਨੀ ਹੁਣ ਤੁਸੀਂ ਜੋ ਮਰਜ਼ੀ ਗੱਲਾਂ ਤੁਹਾਡਾ ਤੁਹਾਡਾ ਮੂੰਹ ਬ- ਹਿੱਲਦਾ ਦੀ ਦਾ ਸੁਣਦਾ ਨਹੀਂ ਵੀ ਕੀ ਕਹਿੰਦੇ ਤੁਸੀਂ।
ਸਾਰੇ ਪਾਸੇ ਪੂਰੀ ਆ ਬਸ।
ਭਾ- ਭਾਵਾਂ ਭਾਵਾਂ ਗਾਲਾਂ ਭਾਵਾਂ ਗਾਲਾਂ ਕੱਢੀ ਜਾਓ ਜੋ ਮਰਜ਼ੀ ਕਰੋ।
ਨਾ ਉਹ ਤਾਂ ਸਾਰਾ ਕੁਝ ਸੁਣ ਜਾਂਦਾ ਆਹ ਹੀ ਆ ਬਸ ਜੋ ਕੋਈ ਚੰਗੀ ਗੱਲ ਕਰੋ ਉਦੋਂ ਨਹੀਂ ਸੁਣਦਾ।
ਹਾਂ।
ਹੁਣ ਇਹਦਾ ਮਤਲਬ ਝਾੜੂ ਮਾਰਨ ਆ ਜਾਵਾਂ ਮੈਂ।
ਨਾ ਜਾ ਹੁਣ ਧੁੱਪੇ। ਚੁੱਪ ਕਰਕੇ ਆਰਾਮ ਨਾਲ ਇੱਥੇ ਬੈਠ ਕਰ ਲਾ।
ਫੇਰ ਬੀਬੀ ਨੇ ਕਹਿਣਾ ਮੈਂ ਮੈਂ ਇਦਾਂ ਹੋ ਗਿਆ ਮੈਨੂੰ ਇਦਾਂ ਹੋ ਗਿਆ।
ਆਹੋ ਹਾਂ ਮੈਂ ਉਹ ਹੋ ਗਈ ਮੈਂ ਉਹ ਆ ਗਈ ਮੇਰਾ ਆਹ ਹੋ
ਤੈਨੂੰ ਕਿਹਨੇ ਫਾਹ ਲਾਇਆ ਵੀ ਉੱਪਰ ਜਾਣ ਦਾ?
ਹਾਂ ਹੁਣ ਦੁਪਹਿਰੇ ਦਿਨ ਦਿਨ ਝਾੜੂ ਦੇ
ਫੇਰ ਉੱਤੇ ਚੜ੍ਹਨਾ ਤੇ ਕਹਿਣਾ ਖਲਾਰਾ ਪਿਆ ਇਹਨੇ ਝਾੜੂ ਨਹੀਂ ਮਾਰਿਆ ਇਹਨੇ ਚੜ੍ਹਨਾ ਬੇਬੇ ਨੇ ਉੱਤੇ ਤਾਂ ਕਹਿਣਾ
ਕਹਿੰਦੇ ਆ ਨਾ ਉੱਤੇ ਨਹੀਂ ਇੱਥੇ ਕੁੜਮ ਆਏ ਸਾਡੇ।
ਕੁੜਮਾਂ ਦੇ ਕਰਕੇ ਤੇ ਵਿਚਾਰਿਆਂ ਦੇ ਕਰਕੇ ਤੇ ਕਰਨਾ ਹੀ ਹੁੰਦਾ ਤੂੰ ਓਦਾਂ ਨਹੀਂ ਸਫਾਈ ਕਰਨੀ ਓਦਾਂ ਨਹੀਂ ਕਰਨੀ।
ਨਹੀਂ ਸਫਾਈ ਤੇ ਕਰਨੀ ਆ। ਉਹ ਠੀਕ ਆ ਕਰਨੀ ਆ ਪਰ ਕਿ ਟਾਈਮ ਦੀ ਕਰਨੀ ਕਿ ਹੁਣ ਦੁਪਹਿਰੇ ਦਿਨ ਦੇ ਹੁਣ ਤਾਂ ਸਾਰਾ ਕੰਮ ਕਰਕੇ ਹਟੀ ਸ- ਸਵੇਰੇ ਸਵੇਰੇ ਦੇ ਲਈ।
ਬੀਬੀ ਮੈਨੂੰ ਕੋ ਮੈਨੂੰ ਕੋ ਸਕੀਮ ਲੱਗ ਰਹੀ ਇਹਦੀ।
ਤੇ ਸਵੇਰ ਦਾ ਕੱਲ ਵੀ ਏਦਾਂ ਨਹੀਂ ਹੋਣੀ ਕੱਲ ਵੀ ਏਦਾਂ ਹੀ ਦੁਪਹਿਰ ਹੋਣੀ ਮੈਨੂੰ।
ਉਹ ਤਾਂ ਫਿਰ ਹੁਣ ਹੋਣੀ ਆ ਹੁਣ ਫਿਰ ਏਦਾਂ ਹੀ ਆ। ਅੱਗੇ ਤੇਰੀ ਮਰਜ਼ੀ ਆ ਭਾਈ ਅਸੀਂ ਕੀ ਕਹਿ ਸਕਦੇ ਜ਼ੋਰ ਨਾਲ ਜ਼ੋਰ ਨਾਲ ਨੀ ਕੋਈ ਕਰ ਸਕਦਾ ਕੁਝ
ਨਾ ਕਹਿ ਕੀ ਉਹ ਉੱਥੇ ਆਵਾਜ਼ ਮਾਰ ਲਈ ਮੈਨੂੰ ਕਹਿ ਕੀ ਇਹਦੇ ਕਹਿਣਾ ਕੀ ਹੋਰ ਬਾਕੀ।
ਜਾ ਚੱਲ ਜਾ ਜਾ ਚੱਲ ਜਾ।
ਐਂ ਤੂੰ ਮਾਰ ਹੀ ਲੈਣਾ ਸੀ ਝਾੜੂ ਤੇ
ਚੱਲ ਜਾ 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 ਜਾ। ਮੈਂ ਦੇਖੀ ਜਾਏਗੀ ਜੋ ਮੇਰੇ ਭਾ ਪਈ ਮੈਂ ਕੱਟਾਂ ਕੋਈ ਗੱਲ ਜਾ।
ਇਹ ਤੇਰੇ ਨਾਲ ਦੁਸ਼ਮਣੀਆਂ ਕੱਢਦੀ ਏ ਬੀਬੀ ਬਸ ਹੋਰ ਕੁਛ ਨਹੀਂ
ਉਹ ਤਾਂ ਅੱਗੇ ਕਹਿੰਦੀ ਵੀ ਮੈਂ ਤੇ ਤੋਂ ਬਦਲੇ ਲੈਣ ਗਈ ਹਾਂ।
ਆਹੋ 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 ਆਹੋ।
ਖਰੇ ਕਾਹਦੇ ਬਦਲੇ ਲੈਂਦੀ ਹੈ ਮੈਂ ਤਾਂ ਮੈਂ ਤਾਂ ਬਦਲਾ ਕਿਸੇ ਨੂੰ ਕੁਛ ਦਿੱਤਾ ਨਹੀਂ ਮੇਰੇ ਕੋਲ ਕਾਹਦੇ ਬਦਲੇ ਲੈਣੇ?
ਉਹ ਲੈਣ ਦੀ ਜਿਹੜੀਆਂ ਮੈਨੂੰ ਦਿੱਤੀਆਂ ਨਾ ਨਸੀਹਤਾਂ ਉਹ ਹੁਣ ਬਦਲੇ ਲੈਣ ਡਈ ਆ
ਹਾਂ ਹਾਂ।
ਮੈਂ ਕਿ ਜੇ ਮੈਂ ਜੇ ਮੈਂ ਦਿੱਤਾ ਹੋਏ ਬਦਲਾ ਮੇਰੇ ਮੈਂ ਵੀ ਮਾੜੀ ਚੰਗੀ ਕਹਿੰਦਾ ਜੇ
ਕੀ ਕਿਹਾ ਕੀ ਉਹਨੇ ਭਲਾ?
ਮੈਂ ਲੱਗੀ ਆ ਬਦਲੇ ਲੈਣ
ਮੈਂ ਚੰਗੀ ਹੀ ਤਾਂ ਪੁੱਤ ਇੰਨਾ ਚਿਰ
ਤੇ ਟਾਈਮ
ਹਾਂ
ਆ ਤੂੰ ਬਹੁਤ ਚੰਗੀ ਤੂੰ ਆਪਣੇ ਆਪ ਨੂੰ ਕਹਿੰਦੀ ਚੰਗੀ ਆ।
ਲੱਗਿਆ ਕਿਉਂ ਮੈਂ ਚੰਗੀ ਆ।
ਦੇਖਿਆ ਦੇਖਿਆ?
ਹੈ ਦੇਖੇ ਇਹ ਚੰਗੀ ਲੋਕੇ ਤਾਂ ਮਾਂ- ਮਾਂ- ਸਾਨੂੰ ਕੀੜੇ ਪਏ ਆ।
ਮੇਰੀ ਮਾਂ ਨੇ ਕੀੜੇ ਨਹੀਂ ਗੱਲ ਮੇਰੀ ਮਾਂ ਨੇ ਕਿਹਾ ਸੀ ਵੀ ਜੋ ਮਰਜ਼ੀ ਕਹਿ ਦੇ ਤਾਂ ਸੁਣੀ
ਲੈ ਸਾਨੂੰ ਕੀ ਹੋਇਆ?
ਇਹ ਸਾਨੂੰ ਕੀ ਹੋਇਆ?
ਸੁਣੀ ਗਈ ਕੀੜਿਆਂ ਦੀ ਗੱਲ ਨਹੀਂ ਹੈਗੀ। ਮੈਨੂੰ ਮੱਤ ਮਿਲੀ ਸੀ ਵੀ ਤੇਰੀ ਸੱਸ ਸੁਣਿਆ ਵੀ ਕੱਬੀ ਬੜੀ ਆ। ਤੇ ਤੂੰ ਨਾ ਸੁਣੀ ਜਾਈ
ਹਾਂ।
ਬੱਲੇ ਬੱਲੇ
ਸਾਰਾ ਕੁਝ
ਹੋ।
ਤੈਨੂੰ ਕਿਹੜਾ ਕਹਿੰਦਾ ਸੀ? ਕਿਹੜਾ ਕਹਿੰਦੀ ਕਹਿੰਦਾ ਹੈਗਾ
ਹਾਂ।
ਜਿਨ੍ਹਾਂ ਨੇ ਮੈਨੂੰ
ਕੱਬੀ ਬੜੀ ਹੈ ਤੂੰ ਜੇ ਮੈਂ ਕੱਬੀ ਹੁੰਦੀ ਤਾਂ ਮੈਂ ਇੱਥੇ ਕੱਟਦੀ ਕਾਹਨੂੰ ਨਹੀਂ ਇਹ ਇੱਥੇ ਕੀ ਕਰਨਾ ਆ ਆ ਆ ਨਾ ਕਢੇਰ ਪਾ ਲਿਆ ਕਾਹਨੂੰ ਪਾਲਦੀ ਵੇ
ਕੱਬੀ ਬੜੀ ਆ। ਆ ਕਿਹੜੀ ਗੱਲ ਆ ਗੱਲ
ਕੱਢੇ ਤੇ ਸਾਰੇ ਪਾ ਲੈਂਦੇ ਮੈਨੂੰ ਨਹੀਂ ਰੱਖਣਾ ਆਉਂਦਾ
ਆ ਕਿਹੜੀ ਗੱਲ ਕਹਿਤੀ ਕੱਬੀ?
ਦੇਖ ਦੇਖ ਲੈ ਹੈਂ।
ਨਹੀਂ ਨਾ ਮੇਰੀ ਗੱਲ
ਮੇਰੇ ਤੋਂ ਨਹੀਂ ਸੁਣੀ ਜਾਂਦੀ।
ਆਏ ਕੱਬੀ ਕੱਬੀ ਨੂੰ
ਸੁਣ ਉਹ ਅਮਰਤ ਕੱਢੇ ਤੇ ਆਪਣੇ ਤੇ ਸਾਰੇ ਪਾਲਦੇ ਜੋ ਬਗਾਨੀ ਧੀ ਆ ਜਾਂਦੀ ਉਹ ਨਾ ਸਹੀ ਢੰਗ ਨਾਲ ਰਹੋ
ਜਿੱਦਾਂ ਤੂੰ ਨਹੀਂ ਜਿੱਦਾਂ ਤੂੰ
ਹਾਂ।
ਉਹ ਥੋੜੀ ਗੱਲ
ਜਿੱਦਾਂ ਤੂੰ ਆਪਣੇ ਆਪ ਨੂੰ ਕਹਿੰਦੀ ਨਾ ਚੰਗੀ ਹੈ ਤਾਂ ਮੈਂ ਵੀ ਚੰਗੀ ਆ। ਮੈਂ ਮਾੜੀ ਮੈਂ ਕਿਸੇ ਨੂੰ ਮਾੜੀ ਨਹੀਂ ਕਿਹਾ। ਕੀਤਾ ਹੋਇਆ ਤਾਂ ਮੈਂ ਆਪਣਾ ਠੀਕ ਹੈ ਮੈਂ ਉਹ ਮਹਾਰਾਜ ਜਾਣਦਾ। ਇਹਨੂੰ ਕਿਹੜੀ ਲੱਗਣੀ ਹੈ? ਤਾਂ ਵੀ ਨਹੀਂ ਲੱਗਣੀ ਇਹਨੂੰ। ਇਹ ਨਹੀਂ ਲੱਗ ਸਕਦੀ ਇਹਨੇ ਇਹ ਇਹ ਵੱਧ ਗਈ ਜ਼ਿਆਦੇ ਹੁਣ।
ਮੈਂ ਚੰਗੀ ਮੈਂ ਚੰਗੀ ਮੈਨੂੰ ਨੀ ਪਰਵਾਹ ਕਰਦੀਆਂ ਸੱਸਾਂ ਦੀ ਮੈਂ ਹੀ ਮੈਂ ਹੀ ਪਰਵਾਹ ਕੀਤੀ ਹੈ।
ਤੂੰ ਜਾ ਜਾ ਜਾ
ਤਾਂ ਹੀ ਤੇ ਮੈਨੂੰ ਆ ਜਿੱਧਰ ਕਿੱਧਰ ਨੀ ਝਿੜਕਾ ਜਿੱਧਰ ਕਿੱਧਰ ਨੀ ਝਿੜਕਾ।
ਤੂੰ ਤੂੰ ਪਰਵਾਹ ਕਾਹਨੂੰ ਕਰਨੀ ਹੈ? ਨਾ ਕਰ ਪਰਵਾਹ ਕੋਈ ਗੱਲ ਨਹੀਂ। ਕੋਈ ਗੱਲ ਨਹੀਂ ਨਾ ਕਰ
ਕਰਦੀ ਪਈ ਆ ਤਾਂ ਹੀ ਸੁਣ ਰਹੀ ਆ
ਨਾ ਕਰ ਆਹੋ ਪਰਵਾਹ ਪਤਾ ਨਹੀਂ ਕਿ ਆ
ਹਾਂ ਤਾਂ ਕੀ ਹੋ ਜਾਣਾ ਫੇਰ ਕੀ ਹੋ ਜਾਣਾ ਮੈਂ ਤਾਂ ਮੈਂ ਤਾਂ ਜੋ ਕੁਛ ਹੈਗੀ ਆ, ਹੁਣ ਉਹ ਕੁਛ ਹੀ ਆ
ਹੋਣਾ ਕੀ ਆ
ਆ
ਮੈਂ ਮੈਂ ਚੰਗੀ ਨਹੀਂ ਗੱਲ ਜਾਣਾ ਕੋਈ ਗੱਲ ਨਹੀਂ।
ਹਾਂ ਆਹੋ ਏਦਾਂ ਨਹੀਂ ਤੇ ਮਾਰਨਾ ਮੈਂ ਹੀ ਮਾਰਨਾ ਆ।
ਮਾਰੇ। ਮਾਰ ਮਾਰ ਜਾ ਕੇ ਮੈਂ ਹੋਰ ਲੋਕਾਂ ਨੇ ਮਾਰਨਾ ਹੁਣ।
ਤੇ ਫਿਰ ਮਾਰ ਕਰਨ ਵੀ ਨਹੀਂ ਦਿੰਦੇ ਮੈਨੂੰ।
ਲੋਕੀ ਕਰਨਾ ਹੁਣ
ਬੀਬੀ ਇਹਨੇ ਉੱਪਰ ਖਲਾਰੇ ਦੇਖੀ ਕਿੱਦਾਂ ਪਾਏ ਨਾ ਇਹਨੂੰ ਰਸੋਈ ਦਾ ਚੱਜ ਆ। ਉਦਾਂ ਇਹ ਕਹਿੰਦੀ ਮੈਨੂੰ ਸਭ ਤੋਂ ਜ਼ਿਆਦਾ ਮੈਂ ਸਿਆਣੀ ਆ। ਖਲਾਰਾ ਇਹਨੇ ਸਭ ਤੋਂ ਜ਼ਿਆਦਾ ਘਰ ਚ ਪਾਇਆ।
ਮੈਂ ਨਹੀਂ ਇਹ ਗੱਲ ਕਹਿੰਦੀ ਮੈਂ ਨਹੀਂ ਕਹਿੰਦੀ ਜੋ ਮਰਜ਼ੀ ਕੀਤੀ ਤੂੰ ਤੇ ਆ ਡਰਨਾ ਭਰਾਵਾ ਡਰਨਾ ਆਪੇ ਹੀ ਆ।
ਡਰ ਗਈ ਡਰ ਗਈ ਡਰ ਗਈ।
ਕਿਤੇ ਦੀਆਂ ਗੱਲਾਂ ਕਰਦੀ ਡਰਨਾ ਤਾਂ ਆਪੇ ਹੀ ਆ
ਕਹਿਣਾ ਕਹਿਣਾ ਜਿੱਦਾਂ ਖਲਾਰਾ ਲੱਭੇ ਤਾਂ ਹੀ ਕਵੇ।
ਹਾਂ ਖਲਾਰਾ ਲੱਭੇ
ਬਕਵਾਸ ਕਰਦਾ ਜਿਹੜਾ
ਆਹ ਖਲਾ ਖਲਾ ਲਾ ਮੈਂ ਦੇਖਣ ਜਾਂਦੀ ਹਾਂ ਵਾਲੇ ਮੈਨੂੰ ਕੀ ਪਤਾ।
ਖਲਾਰਾ ਲੱਭਦਾ ਹੀ ਆ ਉਹਨੂੰ।
ਆ ਥੱਲੇ ਆ ਥੱਲੇ ਤੇ ਦਿਖਦਾ ਹੀ ਆ।
ਦੇਖਦਾ ਥੱਲੇ।
ਕਦੀ ਇਹ-
ਤੂੰ ਤੂੰ ਸਾਰੀ ਗੱਲੀ ਪੂਰੀ ਆ ਅਸੀਂ ਮਾੜੇ ਆ। ਤੂੰ ਸਾਰੀ ਗੱਲੀ ਪੂਰੀ ਆ।
ਤੇ ਚੰਗੇ ਹੈ ਵੀ ਕਿੱਧਰੋਂ?
ਹਾਂ, ਤੂੰ ਸਾਰੀ ਗੱਲੀ ਪੂਰੀ ਆ ਆਹੇ ਆਏ ਮਾ- ਮਾੜੇ ਆ।
ਆਰ ਵੇ ਝਿੜਕਾ ਆਰ ਵੇ ਝਿੜਕਾ ਕੋਈ ਗੱਲ।
ਕਿਹੜੀਆਂ ਝਿੜਕਾਂ ਤੈਨੂੰ ਮਾਰਦੀ ਉਹ?
ਹੁਣੇ ਤਾਜ਼ੀਆਂ ਰੋਟੀਆਂ ਹੁਣੇ ਚਾਹ ਬਣਾ ਕੇ ਹੁਣ ਮੈਂ ਜਰਾ
ਦੇਖ ਇਹ ਇਹ ਝਿੜ
ਹਾਂ
ਕੁੱਤੇ ਚੱਲੀ
ਝਿੜਕਾ ਝਿੜਕਾ ਖਾਣ ਵਾਲੀ ਤੂੰ? ਤੂੰ ਤਾਂ ਤੂੰ ਤਾਂ ਤਾਂ ਮੱਖੀ ਦੀ ਬਹਿਣ ਦੀ ਝਿੜਕਾ ਲੱਭਣ ਡਈ ਆ
ਅੱਜ ਝਿੜਕਾ ਹੀ ਹੋ ਗਈ ਆ ਆ ਆ ਮੱਖੀ ਦੀ ਬਹਿ ਜਾਂਦੀ ਏਦਾਂ ਆਹ ਨੀ ਝਿੜਕਾ ਹੋਰ ਕਿੱਦਾਂ ਨਹੀਂ ਝਿੜਕਾ
ਜਾਣਦੇ ਨਹੀਂ ਜਾਣਦੇ ਬਸ ਕਰ ਬਸ ਕਰ ਬਸ ਕਰ। ਜਾ ਚੱਲ ਜਾ ਕੋਠੇ ਤੇ। ਚੜ੍ਹ ਜਾ ਕੋਠੇ ਤੇ ਜਾ ਕੇ। ਹਾਂ ਦਿਮਾਗ ਨਾ ਮੇਰਾ।
ਚੱਲ ਕਿਉਂ ਦਿੱਤਾ ਮੈਨੂੰ ਪਹਿਲਾਂ ਪਹਿਲਾਂ ਜਰਾ ਚੁੱਪ ਰਹਿਣਾ ਸੀ ਨਾ।
ਓ ਕਹਿੰਦੀ ਪਹਿਲਾਂ ਚੁੱਪ ਰਹਿਣਾ ਸੀ ਨਾ।
ਇੱਥੇ ਲੜਾਈ ਕਰਨ ਦੇ ਮਾਰੇ ਬਾਜ ਮਾਰਦੀ ਮੈਨੂੰ ਫਿਰ ਲੜਨ ਨੂੰ ਜੀ ਕਰਦਾ ਹਰ ਵੇਲੇ।
ਲੜਾਈ ਲੜਾਈ ਕਰਨ ਨਹੀਂ ਤੇ ਉਹ ਵੀ ਤੇਰਾ ਲੱਗਦਾ ਚੱਲਾ ਮੇਰੇ ਤੋਂ ਗਾਲਾਂ ਖਾਂਦੀ ਆ ਤੇ ਤੂੰ ਵੀ ਚੱਲੀ ਤਾਂ ਮੈਂ ਇੱਥੇ ਕਿ ਮੈਂ ਇਕੱਲੀ ਕੀ ਇੱਥੇ ਫਾਹਾ ਲਵਾਂ
ਉਹ ਮੈਂ ਉੱਥੇ ਤੇ ਸਮਾਨ ਦਾ ਸਾਰਾ ਦਿਨ ਫਾਇ ਲੱਗੀ ਰਹਿਣਾ ਸੀ।
ਹਾਂ
ਤੇ ਉਹਦੇ ਹੀ ਲੜਨ ਨੂੰ ਜੀ ਕਰਦਾ ਹਰ ਵੇਲੇ।
ਹਾਂ ਹਾਂ।
ਨਹੀਂ ਲੜਨ ਨੂੰ ਨਹੀਂ ਜੀ ਕਰਦਾ ਕੱਲਾ ਬੰਦਾ ਮੈਂ ਅੰਦਰ ਫਾਹੇ ਦਿੱਤੀ ਰਹਿਣਾ ਮੈਂ
ਕਰਦਾ ਤਾਂ ਤਾਂ ਹੀ ਬਾਜ ਮਾਰੀ ਆ
ਖਿੱਚ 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 ਹੈਂ?
ਕਿੱਧਰ ਨੂੰ ਜਾਵਾਂ ਦੱਸ।
ਤੂੰ ਮਾੜਾ ਮੋਟਾ ਉਹਦਾ ਆਹੋ।
ਹੈਂ ਨਾ ਮੈਂ ਕਿਤੇ ਜਾਣ ਜੋਗੀ ਨਾ ਮੈਂ ਕੁਛ ਹਾਂ।
ਕੋਈ ਦੁੱਖ ਦਰਦ
ਮੇਰਾ
ਆ ਵੀ
ਸਮਝਿਆ ਕਰ ਉਹਦਾ।
ਆ ਮੇਰੇ ਘਰ ਚੱਲਦੇ ਹੁਣ ਤਾਂ ਮੈਂ ਕਿਸੇ
ਆ ਵੀ ਮੈਂ ਸ਼ੁਕਰ ਕੀਤਾ
ਆ ਲੈ
ਪਾਸੇ
ਆ ਵੀ ਮੈਂ ਸ਼ੁਕਰ ਕੀਤਾ ਵੀ ਨਹੀਂ ਹੁਣ ਤੂੰ ਚੱਲ ਆਪਣੇ ਘਰ ਦੀ ਤੁਰਦੀ ਤੁਰਦੀ ਆ
ਕੀ ਕਿ
ਤਾਂ ਵੀ
ਹਾਂ ਕਹਿੰਦੀ ਸ਼ੁਕਰ ਕੀਤਾ ਮੈਂ।
ਜਦੋਂ ਤੁਰਦੀ ਸੀ ਤਾਂ ਸਾਰਾ ਦਿਨ ਕਦੀ ਕਿਸੇ ਘਰ ਨਿਕਲ ਕਦੀ ਇਹਦੀ
ਸ਼ੁਕਰ ਹੈ
ਓਏ ਹੋਏ ਹੋਏ ਹੋਏ।
ਬੋਲੀਆਂ ਕੁਲਦੀਪ ਦੀਆਂ
ਆਹ ਨਹੀਂ ਮੇਰੇ ਤੋਂ ਸੁਣਿਆ ਗਿਆ।
ਲੈ
ਕੁਲਦੀਪ ਦੀਆਂ ਚੁਗਲੀਆਂ ਸਾਰੀਆਂ ਉਹਨੇ ਮੈਨੂੰ ਦੱਸ ਜਾਂਦੀਆਂ ਇਹ ਵੀ ਆਹ ਤੇਰੀ
ਆਹ ਨਹੀਂ ਸੁਣਿਆ ਗਿਆ।
ਨਹੀਂ
ਸੱਸ ਤੇਰੇ ਆਹ ਕਹਿੰਦੀ ਆ ਉਹ ਕਹਿੰਦੀ ਆ
ਹਾਏ ਬੀਬੀ ਆ ਕੀ ਗੱਲ ਕਹਿਤੀ?
ਵੇਖ ਲੈ ਇਹ ਨਹੀਂ ਕਿੱਥੇ ਜਾਨੀ ਮੈਂ? ਹੈਂ?
ਆ ਕੀ ਗੱਲ ਕਹਿਤੀ?
ਕਿੱਥੇ ਜਾਨੀ ਮੈਂ ਤਾਂ ਕਦੀ ਕਿਸੇ ਦੇ ਘਰ ਜਾਂਦੀ ਨਹੀਂ ਤਾਂ ਕੋਈ ਚੁੱਪ ਕਰਕੇ ਬੁੱਕਲ ਮਾਰ ਕੇ ਉਹ ਜਾਂਦੇ ਨੇ ਉਹ
ਹੁਣ ਨਹੀਂ ਜਾਂਦੀ
ਆ
ਜਾਂਦੇ।
ਮੈਂ ਤਾਂ ਕਿਤੇ ਘਰ
ਬੀਬੀ
ਕਈ ਦੱਸਣ ਜਾਂਦੀ
ਪ੍ਰੋਗਰਾਮ ਤਾਂ ਜਾਂਦੀ ਉਦਾਂ ਨਹੀਂ ਜਾਂਦੀ
ਬੀਬੀ ਹੁਣ ਉਹ ਵੀਰੇ ਦੀ ਵਹੁਟੀ ਸਹੇਲੀ ਬਣਾਈ ਐ ਇਹਨੇ।
ਉਹ ਹੀ ਨਾ।
ਇਸੇ
ਹੈ ਦੋਨੇ ਜਾਣੀਆਂ ਉਹ।
ਉਹਦੇ ਨਾਲ ਹੀ ਬਸ ਕੱਲ੍ਹ ਇਹਨੇ ਖਰੇ ਪਰਸੋਂ ਚਲੇ ਲੋ ਉਧਰ ਉਧਰੋਂ ਆਏ ਬਾਬੇ ਦੇ ਖਰੇ 18 ਫੇਰੇ ਮਾਰੇ ਜੇ ਕਿਤੇ ਮੈਂ ਕਹਾਂ ਵੀ ਮੇਰੇ ਕਹਿਣ ਦਾ ਕਦੇ ਇਹ ਜਾ ਨਹੀਂ ਸਕਦੀ। ਇਹਨੇ 18 ਫੇਰੇ ਮਾਰੇ ਉਧਰ। ਮੈਂ ਜਾਣਦੀ ਆ ਮੈਂ ਦੇਖਦੀ।
ਹਾਂ।
ਮੈਂ ਕਦੋਂ ਮਾਰੇ ਮੈਂ ਮੈਂ ਫਿਰ ਨਹੀਂ
ਮੈਂ ਇੰਨੀ ਪਾਗਲ ਨਹੀਂ ਸੀਗੀ। ਕਦੀ ਉਹਨੂੰ ਕਦੀ ਉਹਨੂੰ ਆਹ ਦੇਣ ਜਾ ਕਦੀ ਉਹਨੂੰ ਆਹ ਦੇਣ ਜਾ ਕਦੀ ਉਹਨੂੰ ਆਹ ਦੇਣ ਜਾ।
ਹਾਂ ਉਹਨੂੰ ਸਭ ਪਤਾ।
ਅੱਛਾ ਹੁਣ ਸੋਲਾ ਦੇਣ ਕੀ ਗਈ? ਇੰਨਾ ਦੁੱਖ ਉਹ ਲੰਗਰ ਜਿਹੜਾ ਸੀ ਉਹ ਕੀ ਕਰਨਾ ਸੀ ਇੰਨਾ ਲੰਗਰ ਜਦੋਂ ਉੱਥੋਂ ਆਇਆ ਮੈਂ ਉਹਨਾਂ ਦੇ ਘਰੇ ਦੇ ਦਿੱਤਾ।
ਨਹੀਂ ਲੰ- ਲੰਗਰ ਦੀ ਲੰਗਰ ਦੀ ਗੱਲ ਨਹੀਂ ਲੰਗਰ ਦੀ ਗੱਲ ਨਹੀਂ।
ਆਹ ਹੀ ਤੇ ਤਕਲੀਫ ਹੈ।
ਲੰਗਰ ਲੰਗਰ ਦੀ ਗੱਲ ਨਹੀਂ ਤੇਰੇ ਤੁਰਨ ਦੀ ਗੱਲ ਜਾਂ ਜਾਣ ਦੀ ਗੱਲ ਕਰਦੀ ਹੈ। ਉੱਦਾਂ ਤੂੰ ਜਾਂ ਹੁਣ ਮੈਂ ਇਹਨੂੰ ਕਹਾਂ ਕਿ ਉੱਥੇ ਤੇ ਕਦੀ ਮੇਰੇ ਕਹੇ ਲੱਗੇ ਨਹੀਂ ਕਹਿ ਮੇਰੇ ਕੋ ਕਹਿ ਲੱਗਿਆ ਹਾਂ ਤੁਰਦੀ ਕਿੱਦਾਂ ਤੁਰਨਾ ਤੈਨੂੰ ਪਤਾ ਤੈਨੂੰ ਪਤਾ ਤੇਰੀ ਮਾਂ ਹੈ ਤੈਨੂੰ ਪਤਾ ਹੀ ਕਿੱਦਾਂ
ਬੀਬੀ ਕਿੱਦਾਂ ਜਾਂਦੀ ਤੁਰਦੀ ਕਿੱਦਾਂ ਜਾਂਦੀ ਆ? ਕਿੱਦਾਂ ਜਾਂਦੀ ਤੁਰਦੀ? ਨਹੀਂ ਤੁਰਦੀ ਕਿੱਦਾਂ? ਕਿੱਦਾਂ ਦੱਸੀ ਮਾੜਾ ਜਾ ਮਾੜਾ ਜਿਹਾ ਦੱਸ ਮਾੜਾ ਜਿਹਾ ਮਾੜਾ ਜਿਹਾ ਮਾੜਾ ਜਿਹਾ।
ਹਾਂ ਮਾੜਾ ਜਿਹਾ ਕੀ ਕਰਨਾ ਐ ਮੁੱਕਟ ਤਾਂ ਇੰਨੀ ਕੌਲੀ ਕੌਲੀ ਹੋਈ ਹੈ ਕੋਈ ਹੋਏ ਤੇ
ਕਿੱਦਾਂ? ਦੱਸ।
ਨਾ ਲੁਕੋ ਕੇ ਕਹਿੰਦੀ ਮੈਂ ਸ਼ੇਰਾਂ ਖੜੀਆਂ ਕਿਉਂ ਲੰਗਰ ਹੀ ਮੈਂ ਕਿਹਾ ਖਰਾਬ ਹੋਣਾ ਕਿਸੇ ਦੇ ਮੂੰਹ ਪੈ ਜਾਏਗਾ।
ਉਹ ਉਹ ਲੰਗਰ ਦੀ ਨਹੀਂ ਗੱਲ।
ਉਹ ਮਾਤਾ ਕਿਸੇ ਪਾਸੇ ਤੇ ਜੀ ਲਿਆ ਕਰ
ਉਹ ਲੰਗਰ ਦੀ ਕੋਈ ਗੱਲ ਨਹੀਂ। ਪਰ ਮੈਂ ਤੇਰੇ ਫੇਰਿਆਂ ਦੀ ਗੱਲ ਕਰਦੀ ਵੀ 18 ਫੇਰੇ 18 ਫੇਰੇ ਹਾਰੇ 18
ਉਹਨਾਂ ਨੇ ਕਿੰਨੇ ਫੇਰੇ ਮਾਰਿਆ ਵੀ ਜਾਣਾ
18 ਗਿਣੇ ਉਹਨੇ 18
ਉਹ ਉਹ- ਉਹਨੇ ਉਹਨੇ ਅੱਛਾ ਗੱਲ ਸੁਣ ਮੇਰੀ। ਉਹ ਜ- ਸ- ਸਤਵਿੰਦਰ ਜਸਵਿੰਦਰ ਦੋਵੇਂ ਨੇ ਕਿੰਨੇ ਫੇਰੇ ਮਾਰ ਕੇ ਗਈਆਂ ਵੀ ਚਾਚੀ ਕਦੋਂ ਜਾਣਾ ਹੈ? ਤੇ ਕੀ ਗੱਲ ਮੈਂ ਨਹੀਂ ਉਹਨਾਂ ਜਾ ਸਕਦੀ ਆਹ ਹੀ ਸੁਣਿਆ ਵੀ ਕੁਲਦੀਪ ਕਹਿੰਦਾ ਉਹ ਭਰਾਵਾ ਤੋਆ ਤੋਆ ਮਾਲਕਾ
ਮੈਂ ਤਾਂ ਕਦੀ ਸੁਣੀ ਨਹੀਂ ਮੈਂ ਤਾਂ ਕਦੀ ਆਈ ਦੇਖੀ ਨੀ। ਮੈਂ ਤਾਂ ਦੇਖੀ ਨਹੀਂ ਕਦੀ ਆਈ।
ਹਾਂ।
ਉਹ ਸਾਰਾ ਕੁਝ ਦੇਦਾ ਵੀ ਇਹ ਕਿਸੇ ਦੇ ਘਰ ਦੀ ਉਹ ਨਹੀਂ ਦਿਸਣਾ
ਤੇ ਆ ਮੇਰੇ ਵਾਸਤੇ ਤੋਬਾ ਤੋਬਾ ਹੀ ਹੈ ਨਾ ਲੋਕਾਂ ਵਾਸਤੇ ਹੈ ਨਹੀਂ ਤੋਬਾ ਤੋਬਾ ਮੇਰੇ ਵਾਸਤੇ ਤੋਬਾ।
ਵੇਖੋ ਕਿੰਨਾ ਕੁਫਰ ਹੈ ਤੂੰ ਉਹਨਾਂ ਦੇ ਘਰੀ ਗਈ ਤੇ ਮੇਰੇ ਘਰ ਆਉਂਦੀਆਂ ਤੇ ਮੈਂ ਨਹੀਂ ਜਾਣਾ ਇੰਨਾ ਕੁਫਰ ਇੰਨਾ ਕੁਫਰ।
ਕੁਫਰ ਤੋਲਦੀ ਕਹਿੰਦਾ ਕਹਿੰਦੀ ਕੁਫਰ ਤੋਲਦੀ।
ਨਹੀਂ ਮੈਂ ਕੁਫਰ ਨਹੀਂ ਤੋਲਦੀ ਮੈਂ ਤਾਂ ਉੱਦਾਂ ਕਿਹਾ ਵੀ ਤੇਰੇ ਇੰਨੇ ਫੇਰੇ ਤੂੰ ਲੱਗੇ ਤੇਰੇ।
ਪੈਸੇ ਦੇ ਦਾ। ਤੂੰ 2000 ਰੁਪਇਆ ਕਿਸੇ ਕੋ ਕਿਉਂ ਮੰਗਿਆ?
ਜਾ। ਉਹ ਮੰਗਿਆ ਨਹੀਂ ਕਿਤੇ ਪਹਿਲਾਂ ਤਾਂ ਰਹਿੰਦਾ ਸੀ ਮੈਂ ਕਦੋਂ ਮੰਗੇ ਨਹੀਂ ਕਦੀ ਪੈਸੇ ਕਿਸੇ ਕੋ। ਉਹ ਤਾਂ ਪਹਿਲਾਂ ਉਹ ਕਿਤੇ ਕੰਮ ਪੈ ਗਿਆ ਸੀ ਕਿਤੇ ਮੇਰਾ ਹੱਥ ਥੋੜਾ ਟਾਈਟ ਹੋ ਗਿਆ ਸੀ।
ਤੇਰਾ ਹੱਥ ਟੈਟ ਹੀ ਕਿੱਥੇ ਗਏ ਸੀ ਮੈਨੂੰ ਇਹ ਦੱਸ ਨਾ ਪਹਿਲਾਂ
ਤੇ ਨਹੀਂ ਤੇਰਾ ਹੱਥ ਕਿੱਦਾਂ ਟੈ ਜਦ ਤੂੰ
ਉਹ ਫੀਮ ਫੂਮ ਖਾਂਦੇ ਹੋਈ ਜਾਂਦਾ।
ਸ਼ਰਮ ਸ਼ਰਮ ਕਰ ਮਾਰ ਕੇ ਫਿਰ
ਚਿੱਤਰਾ ਦਾ ਕੱਚਾ ਫੀਮ ਲੱਗਦਾ
ਹੂਰਾ ਮੇਰੇ ਮਾਰਨਾ ਹੂਰਾ।
ਆਹੋ ਹੋਰ ਕਿਹਦੇ ਮਾਰਾਂ ਹਾਂ।
ਹੈਗੀ ਇੰਨੀ ਹਿੰਮਤ? ਦੱਸ ਮਾਰ ਕੇ।
ਫੀਮ ਖਾ ਕੇ ਦੱਸੀ ਆ ਭਲਾ ਤੂੰ ਕਦੇ ਕਿੱਦਾਂ ਖਾਈ ਦੀ ਫੀਮ
ਲੈ। ਹਾਂ।
ਬੀਬੀ ਪਤਾ ਗੱਲ ਨਸ਼ਾ ਪੱਤਾ ਕਰਨਾ ਹੁੰਦਾ।
ਉਹ ਨਾ ਕਰ ਉਹ ਨਾ ਕਰ ਮੈਂ ਵਾਸਤੇ ਪਾਉਣੀ ਤੇਰੇ ਮੈਂ ਤੇਰੇ ਉਦੋਂ ਦੇ ਵਾਸਤੇ ਪਾਉਣੀ ਨਾ ਕਰ ਇਹ ਚੀਜ਼ ਨੂੰ ਛੱਡ ਦੇ ਛੱਡ ਦੇ।
ਆ ਜੁੱਤੀ ਦੇਖ ਲੈ ਤੈਨੂੰ ਦੱਸ ਦਿੱਤਾ ਮੈਂ ਜਾ ਇਹਨਾਂ ਚੀਜ਼ਾਂ ਨਾ ਨਾ ਲਿਆ ਕਰ ਤੈਨੂੰ ਨਾ ਚਾਅ ਚੜਿਆ ਫੀਮਾਂ ਦਾ
ਉਦਾਂ ਹੀ ਲੱਗਾ ਬੀਬੀ ਮੈਂ ਨਹੀਂ ਕਰਦਾ।
ਇੰਨਾ ਤੇਰਾ ਸੋਹਣਾ ਸਰੀਰ ਸੋਹਣੀ ਸੱਤੀ ਤੈਨੂੰ ਤੈਨੂੰ ਮਹਾਰਾਜ ਨੇ ਏਦਾਂ ਦਾ ਤੈਨੂੰ
ਦੇ ਜੇ ਜੇ
ਚਵਲੇ ਐਦਾਂ ਦੇ ਬ੍ਰਾਂਡ ਕੱਪੜੇ ਪਾਏ ਤੂੰ ਤੇ ਵਧੀਆ ਵਧੀਆ ਗਹਿਣੇ ਕੱਟੇ ਘੜੀਆਂ ਤੇ ਤੂੰ 2000 ਰੁਪਇਆ ਕਿਸੇ ਕੋ ਮੰਗਿਆ ਸ਼ਰਮ ਕਰ ਥੋੜੀ ਜਿਹੀ
ਰੂਪ ਦਿੱਤਾ। ਤੈਨੂੰ ਤੈਨੂੰ ਏਦਾਂ ਦੇ ਰੂਪ ਦਿੱਤਾ ਤਾਂ ਮਗਰੋਂ ਘਰੇ ਹਾਂ ਜਿਹੜੀ ਗੱਲ ਇਹ ਖੇਜ ਹੈ ਇਹ ਤਾਂ ਖੇਹ ਹੀ ਹੈ ਬਸ।
ਸ਼ਰਮ ਕਰ
ਤੈਨੂੰ ਲੱਗਦਾ ਮੈਂ ਨਸ਼ੇ ਕਰਦਾ ਤੇ ਜੱਟ ਦਾ ਚਿਹਰਾ ਵੇ
ਤੇਰੇ ਕੋਲ ਆਉਂਦੇ ਜਿਹੜੇ ਯਾਰ ਉਹ ਇਸੇ ਕਰਕੇ ਆਉਂਦੇ ਮੈਨੂੰ ਸਾਰਾ ਪਤਾ ਹੈ।
ਓਏ ਮੇਰੀ ਗੱਲ ਸੁਣ ਮੇਰੀ ਸੁਣੇਗਾ ਗੱਲ ਬੇ
ਮੇਰੇ ਨੌਂ ਚ ਗੱਲਾਂ ਇਹ।
ਉਦਾਂ ਆਉਂਦੇ ਆ।
ਆਉਂਦੇ ਏਦਾਂ ਨਹੀਂ ਆਉਂਦਾ ਕੋਈ ਆਉਂਦੇ ਅੰਦਰ ਨੂੰ ਜਾਂਦੇ ਸਿੱਧੇ ਉਹਲੇ ਜੱਗ ਪਾਣੀ ਦਾ ਜਾਂਦਾ ਅੰਦਰ ਨੂੰ।
ਬੇਬੇ ਚੁੱਪ ਬੇਬੇ ਚੁੱਪ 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 ਕਰੀ ਗੱਲ ਸੁਣ ਅਮਰਤ ਜੇ ਤੈਨੂੰ ਪੈਸਿਆਂ ਦੀ ਲੋੜ ਪਈ ਤਾਂ ਆ ਘੜੀ ਕਿੰਨੇ ਦੀ ਤੂੰ ਇਹ
ਲਾਈਫ ਦੀ ਘੜੀ ਵੇਚ ਸਕਦਾ? ਮੈਂ ਕਿੱਦਾਂ ਵੇਚਾਂ?
ਤੇ ਤੇ ਜਿਹੜੀ ਤੈਨੂੰ ਭਰਾ ਨੇ ਦਿੱਤੀ ਏਡੀ ਮਹਿੰਗੀ ਉਹ ਵੇਚ ਲੈਂਦਾ।
ਨਹੀਂ ਮੇਰੀ ਗੱਲ ਸੁਣ
ਕਿਉਂ ਵੇਚਾਂ?
ਇੰਨੇ ਮਹਿੰਗੀਆਂ ਚੀਜ਼ਾਂ ਮੈਂ ਵੇਚਾਂ ਕਿਉਂ?
ਤੂੰ ਪੈਸੇ ਕਿਉਂ ਮੰਗੇ ਕਿਸੇ ਕੋਲੋਂ ਇਹ ਦੱਸ ਮੈਨੂੰ ਪਹਿਲਾਂ।
ਮੇਰੀ ਗੱਲ ਸੁਣ ਤੈਨੂੰ ਮੈਂ ਪੰਜ ਪੰਜ ਸੌ ਹਜ਼ਾਰ ਹਜ਼ਾਰ ਵੀ ਦਿੱਤਾ ਤੂੰ ਕਿਹਾ ਵੀ ਮੈਨੂੰ ਮੈਂ ਮੇਰੀ ਦਾਦੀ ਦਿੰਦੀ ਪਿਆ।
ਨਹੀਂ ਦਿੰਦੀ ਮੇਰੀ ਦਾ ਤੇਰੇ ਤੇਰੇ ਪੈਸੇ ਬੀਬੀ ਸਾਂਭ ਕੇ ਰੱਖਦਾ ਮੈਂ।
ਕਿੱਥੋਂ ਸਾਂਭ ਕੇ ਰੱਖਦਾ ਤੂੰ ਸਾਂਭ ਕੁਛ ਨਹੀਂ ਦੇਣਾ ਜ਼ਿਆਦਾ।
ਨਹੀਂ ਚਲੋ ਯਾਰ ਵੀ ਯਾਰ ਹੁੰਦੇ ਆ।
ਹਾਂ ਬੀਬੀ ਯਾਰ ਫੀਮ ਦੀ ਗੋਲੀ ਦਿੰਦੇ ਆ।
ਇਹੋ ਹੀ ਤਾਂ ਗੱਲ ਹੈ ਤਦੇ ਤਾਂ ਇਹ ਤਦੇ ਤਾਂ ਲੱਗੀਆਂ ਗੱਲਾਂ ਇਹ ਤਦੇ ਫ- ਫਾਹੇ ਲੱਗੇ ਨਾ ਇਸੇ ਕਰਕੇ ਯਾਰ ਬਣਾਉਣੇ ਯਾਰ ਦੇਖ ਤਾਂ ਸਹੀ ਇੰਨਾ ਕੁ ਸਵਾਦ ਤਾਂ ਦੇ ਮਾੜਾ ਜਿਹਾ।
ਨਜ਼ਾਰੇ ਲਓ ਜ਼ਿੰਦਗੀ ਦੇ।
ਦੇਖਿਆ ਸਵਾਦ ਉਹ ਤੂੰ?
ਹੈ?
ਦੇਖਿਆ ਤੂੰ ਸਵਾਦ?
ਹੋਰ ਨਜ਼ਾਰੇ ਸਾਰੇ ਲਏ ਜ਼ਿੰਦਗੀ
ਕਿ ਮੈਂ ਮੰਜੇ ਤੇ ਬੈਠੀ ਕਿੱਦਾਂ ਮ- ਮਕਲਾਵੇ ਆਈ ਹੁੰਦੀ ਆ। ਹੈਂ
ਚੰਗਾ ਮਕਲਾਵਾ ਮੈਨੂੰ ਤਾਂ ਮਕਲਾਵਾ ਵਾਲਾ ਦਿਨ ਵੀ ਖਸਮਾਂ ਖਾਣਾ ਏਦਾਂ ਨੂੰ ਸੂਟ ਤੇ ਟੰਗਿਆ ਸੀ ਇਹਦੇ ਅੱਗੇ
ਨਹੀਂ ਤੇ ਮੈਂ ਕਿਹਾ ਖਾਣ ਪੀਣ ਨੂੰ ਦੇ ਕਿ ਮੰਜੇ ਤੇ ਮੈਂ ਆਪਣੀ ਸੂਰਤ ਦੱਸਣ ਲਈ ਬੈਠੀ ਕਿ ਮੈਂ ਆਹ ਕੁਛ ਆ।
ਤੇ ਮੈਂ ਤਾਂ ਜਾਣ ਡਈ ਸੂਰਤ ਮੇਰੀ ਹੁਣ ਮੈਂ ਬਾਹਾਂ ਨਾ ਬਾਹਾਂ ਨੂੰ
ਤਾਂ ਖਾਈਏ ਪੀਈਏ ਨਾ ਕੁਛ ਵੀ ਸੁਆ ਖਾਈਏ।
ਆ ਲੰਗਰ ਥਾਂ ਹੋ ਗਿਆ।
ਲੰਗਰ ਉਹ ਉਹ ਹੋ ਗਿਆ ਹੁਣ ਟਾਈਮ ਹੋ ਗਿਆ ਇਹ ਮੁੜ ਕੇ।
ਹੁਣੇ ਦਿੱਤਾ ਜੇ ਤੇ ਵੀ ਇਹੋ ਜਿਹਾ ਪਿਆਰ ਨਾਲ ਕਿਹਾ ਜਾਵੇ ਕੁਲਦੀਪ ਮੈਨੂੰ ਚਾਹ
ਨਹੀਂ ਪਿਆਰ ਹੈ ਨਹੀਂ ਉੱਥੇ।
ਜਾਂ ਪਿਆਰ ਤੂੰ ਏਦਾਂ ਹੀ ਜਿੱਦਾਂ ਤੂੰ ਕਰਦੀ ਪਿਆ। ਚੱਲ ਉੱਠ ਕੇ ਤੇ ਜਾ ਕੇ ਚਾਹ ਪਾਣੀ ਪਿਆ ਜਾ ਕੇ ਉੱਠ ਕੇ।
ਮੈਂ ਤਾਂ ਲੈ ਹੀ ਆਉਣਾ ਪਰ ਥੋੜਾ ਆਪਣੀ ਬੋਲੀ ਨੂੰ ਸੁਧਾਰ ਲਓ।
ਨਹੀਂ ਬੋਲੀ ਮੇਰੀ ਠੀਕ ਆ।
ਨਹੀਂ ਸਦਾ ਏਦਾਂ ਹੀ ਰਹਿਣੀ ਆ।
ਮੇਰੀ ਬੋਲੀ ਏਦਾਂ ਹੀ ਰਹਿਣੀ ਆ ਮੈਂ ਇਸੇ ਤਰ੍ਹਾਂ ਹੀ ਬੋਲਣਾ।
ਏਦਾਂ ਹੀ ਰਹਿਣੀ।
ਮੈਂ ਏਦਾਂ ਰੋਹਬ ਨਾਲ ਹੀ ਬੋਲਣਾ ਜੋ ਮਰਜ਼ੀ ਕਰ
ਆਹੋ।
ਗੁਨਾਹ ਕੀ ਕੀਤਾ ਮੈਂ?
ਗੁਨਾਹ ਤੇਰੇ ਕੋ ਬਹੁਤ ਹੋਏ ਆ।
ਗੁਨਾਹ ਨਹੀਂ ਗੁਨਾਹ ਦੀ ਨਹੀਂ ਮੈਂ ਗੱਲ ਕਰਦੀ ਮੈਂ ਏਦਾਂ ਹੀ ਬੋਲਣਾ ਮੈਂ ਮੈਂ ਵੱਡੀ ਮੈਂ ਵੱਡੀ ਆ ਮੈਂ
ਗੁਨਾਹ ਕਿਸੇ ਨੇ ਕੀਤਾ ਤਾਂ ਬੋਲਿਆ ਜਾਂਦਾ
ਵੱਡੀ ਆ।
ਵੱ- ਮੈਂ ਵੱਡੀ ਆ ਵੱਡੀਆਂ ਗੱਲਾਂ ਹੀ ਕਰਨੀਆਂ।
ਤੇ ਅਮਰ ਤੋਂ ਵੱਡੀਆਂ ਗੱਲਾਂ ਹੁੰਦੀਆਂ ਚੰਗੀਆਂ ਗੱਲਾਂ ਹੁੰਦੀਆਂ ਥੋੜਾ ਉਹ ਵੀ ਬਣ ਜਾਣਾ
ਮੈਨੂੰ ਸੱਚੀ ਹਾਸਾ ਆ ਗਿਆ ਬੀਬੀ ਤੇ। ਮੈਂ ਵੱਡੀਆਂ ਗੱਲਾਂ
ਤੇ ਤੂੰ ਜਾ ਤੂੰ ਕੋਠੇ ਤੇ ਗਈ ਨਹੀਂ ਗਈ।
ਮੈਂ ਵੀ ਵੱਡੀ ਆ
ਬੀਬੀ।
ਤੂੰ ਮੇਰੇ ਤੋਂ ਤੂੰ ਕਿੱਧਰ ਵੱਡੀ ਆ?
ਮੈਂ ਨੂੰਹਾਂ ਮੇਰੀਆਂ ਸੋਹਣੀਆਂ ਮੈਂ ਵੀ ਵੱਡੀ ਆ
ਤੂੰ ਵੱਡੀ ਹੋਗੀ ਤੂੰ ਆਪਣੀਆਂ ਨੂੰਹਾਂ ਤੋਂ ਮੇਰੇ ਤੋਂ ਤਾਂ ਨਹੀਂ ਵੱਡੀ
ਇਹ ਤੋਂ ਨਹੀਂ ਵੱਡੀ।
ਪਰ ਜੇ ਵੱਡੀ ਨਹੀਂ ਤੇ ਵੱਡੀ ਦਾ ਮਤਲਬ ਇਹ ਥੋੜਾ ਵੀ ਆ ਬਸ ਜੋ ਆਉਂਦਾ ਉਹ ਬੋਲੀ ਜਾ ਬੋਲੀ ਜਾ ਨੂੰਹ ਇਹ ਥੋੜਾ ਮਤਲਬ ਹੁੰਦਾ
ਬੋਲਦੇ ਨਹੀਂ ਖਾਣ ਪੀਣ ਤਾਂ ਮੰਗਣਾ ਹੀ ਆ।
ਤੇ ਖਾਣ ਤੋਂ ਭੁੱਖੀ ਰਹਿੰਦੀ ਆ।
ਨਹੀਂ ਭੁੱਖੀ ਤਾਂ ਨਹੀਂ ਰਹਿੰਦੀ ਖਾ ਲਿਆ।
ਆ ਦੇ ਲੈ।
ਹੁਣ ਮੁੜ ਕੇ ਦੁਬਾਰਾ ਨਹੀਂ ਖਾਣੀ।
ਤੇ ਇਹ ਤੇ ਕਹਿ ਪੁੱਤ ਜਾ ਕੇ ਤੂੰ ਕਹਿ ਦੇ
ਨਹੀਂ ਜਾਣ ਦੇਣਾ ਕੋਠੇ ਤੇ ਮੈਂ ਨਹੀਂ ਜਾਣ ਦੇਣਾ।
ਨਹੀਂ।
ਇੱਥੇ ਅੰਦਰ ਜਾ ਕੇ ਫੋਨ ਫੜ ਲੈ ਜਾਂ ਕਰ ਲੈ ਜਿੰਨਾ ਕਰਨਾ ਹੈ।
ਇੱਧਰ ਸੁਣ ਲੈਣੀਆਂ ਗੱਲਾਂ ਮੇਰੀਆਂ ਲਾਗੇ ਬਹਿ ਕੇ
ਮੈਂ ਮੈਂ ਕੰਨ ਨਹੀਂ ਸੁਣਦੇ ਸੁਣਨਾ ਕੀ ਹੈ।
ਉਹਨਾਂ ਦਾ ਸਾਰਾ ਕੁਝ ਮੇਰੀਆਂ ਗੱਲਾਂ ਸੁਣ।
ਇਹ ਇਹ ਮੈਨੂੰ ਪਤਾ ਕਹਿੰਦੀ ਕੱਲ ਹਾਂ
ਨਹੀਂ ਇਹ ਚੋਰੀ ਉੱਥੇ ਗੱਲਾਂ ਕਰਨੀਆਂ ਜਾ ਕੇ।
ਮੈਂ ਆਪਣੇ ਭੈਣਾਂ ਭਰਾਵਾਂ
ਇਹਨੇ ਬੀਬੀ ਇਹਨੇ ਰਾਣੀ ਨਾਲ ਕੀ ਉਹਦਾ ਤੇਰੀ ਕਿਹੜੀ ਗੱਲ ਕਰਨੀ ਹੈ ਵੀ ਇਹ ਇਹ
ਆਹੋ ਪਤਾ ਨਹੀਂ ਪਰ ਰਾਣੀ ਮੇਰੀ ਨਹੀਂ ਮਾੜੀ ਕਰ ਸਕਦੀ ਜੋ ਮਰਜ਼ੀ ਇਹ ਕਰ ਇਹ ਕਹਿੰਦੇ ਮੇਰੇ
ਇਹ ਤੇ ਕਹਿ ਸਕਦੀ ਕਿ ਨਹੀਂ? ਇਹ ਕਹਿ ਸਕਦੀ।
ਪਰ ਮੇਰੇ ਭਰਾ ਭਰਜਾਈ ਮੈਂ ਤੇ ਕਹਿਣਾ ਹੀ ਨਹੀਂ
ਗੁਰਨਾਮ ਗੁਰਨਾਮ ਨਹੀਂ ਮੇਰੀ ਮਾੜੀ ਗੱਲ ਕਰ ਸਕਦਾ ਉਹਨਾਂ ਨੂੰ ਪਤਾ ਮੇਰਾ ਸਾਰਾ।
ਹਾਂ ਪਤਾ।
ਫਿਰ ਸ਼ਾਬਾਸ਼ ਨਹੀਂ ਕੁਲਦੀਪ ਨੂੰ ਦੇਣੀ ਮੇਰੇ ਭਰਾ ਭਰਜਾਈ ਇੰਨੇ ਚੰਗੇ ਆ।
ਉਹਨਾਂ ਤੂੰ ਤੂੰ ਭਾਵੇਂ ਜਾਣ ਨਾ ਜਾਣ ਉਹ ਮੈਨੂੰ ਉਹਨਾਂ ਦਾ ਉਹਨਾਂ ਨੂੰ ਪਤਾ ਮੇਰਾ।
ਇਹ ਕੁਲਦੀਪ ਨੂੰ ਸ਼ਾਬਾਸ਼ ਕੁਲਦੀਪ ਨੂੰ ਸ਼ਾਬਾਸ਼ ਮੇਰੇ
ਕਹਿੰਦੀ ਮੇਰੇ ਭਰਾ ਭਰਜਾਈ ਚੰਗੇ ਆ ਮੈਂ ਵੀ ਚੰਗੀ ਆ ਤੂੰ ਨਹੀਂ ਚੰਗੀ।
ਤੂੰ ਹੈ ਨਹੀਂ ਚੰਗੀ ਤੂੰ ਹੈ ਨਹੀਂ ਚੰਗੀ ਤੂੰ ਤਾਂ ਬਹੁਤ ਕਰ ਵੀ ਤੇਰੇ ਤਾਂ ਬੋਲੀ ਇੰਨੀ ਕੌੜੀ ਬੋਲੀ।
ਨਾਲ
ਇੰਨੀ- ਕਿੰਨਾ ਠੰਡਾ ਇਹ ਖਰੇ ਕੇ ਤੇ ਚੱਲ ਗਈ ਆ।
ਗੁਰਨਾਮ ਕਿੰਨਾ ਠੰਡਾ ਆ।
ਮੈਂ ਆਪਣੇ ਭਰਾ ਦੇ ਗਈ ਆ।
ਭਰਾ ਭਰਾ ਤੇ ਹੈ ਨਹੀਂ ਤੂੰ।
ਭਰਾ ਤੇ।
ਭਰਾ ਤੇ ਉਹ ਤਾਂ ਵਿਚਾਰਾ ਬਹੁਤ ਠੰਡਾ ਉਹ ਤਾਂ ਬਹੁਤ ਠੰਡਾ ਜਵਾਬ ਹੈ ਉਹ ਵੇਲਾ ਆਣ ਕੇ ਕਿੱਦਾਂ ਮੇਰੇ ਨਾਲ ਪਿਆਰ ਰੱਖਦਾ ਉਹ ਵੇਲਾ ਤੇ ਬਸ
ਬਹੁਤਾ ਹੀ ਬੀਬੀ ਠੰਡਾ ਹੈ ਇਹ ਦਰਬਾਰੇ ਮਾਮੇ ਤੇ ਚਲ ਗਈ ਆ ਬੀਬੀ।
ਨਹੀਂ ਦਰਬਾਰੇ ਵਰਗਾ ਤਾਂ ਕੋਈ ਵੀ ਨਹੀਂ ਉਹਦਾ
ਉਹ ਤੇ ਗਈ ਆ।
ਨਹੀਂ ਸੁਭਾਅ ਦਾ ਬੜਾ ਵਧੀਆ ਪਰ ਉਦਾਂ ਕੌੜਾ ਆ
ਨਹੀਂ ਇੱਕ ਇੱਕ ਮਿੰਟ ਮੇਰੀ ਗੱਲ ਸੁਣ
ਕੌੜਾ
ਆਏ।
ਮੇਰਾ ਭਰਾ ਡੀਐਸਪੀ ਹੈ ਤੇ ਤੂੰ ਕਹਿ ਕਿਉਂ ਤੇ ਗਈ ਆ?
ਆਏ ਆਏ।
ਉਹ ਡੀਐਸਪੀ ਐਵੇਂ ਨਹੀਂ ਬਣ ਗਿਆ ਤੂੰ ਤੂੰ
ਡੀਐਸਪੀ
ਉਹ ਮੈਂ ਉਹ ਨਹੀਂ ਸੁਭਾਅ ਦਾ ਕੌੜਾ ਹੈ ਨਾ ਉਹ।
ਤੂੰ ਇਹ ਗੱਲ ਕਹਿ ਹੈ?
ਆਹ ਲੈ ਲੈ ਬੀਬੀ ਜੁੱਤੀਆਂ ਮਾਰਦੀ ਪਈ ਆ।
ਆ ਲੈ ਜੁੱਤੀਆਂ।
ਉਹਨਾਂ ਨੂੰ ਟ੍ਰੇਨਿੰਗ
ਆ ਹਟਾ ਲਾ ਇਹਨੂੰ ਬੀਬੀ ਹਟਾ ਲਾ।
ਇਹ ਮੇਰੀ ਗੱਲ ਸੁਣ ਆਰਾਮ ਨਾਲ ਬਹਿ ਜਾ।
ਮੇਰੇ ਭਰਾ ਬਾਰੇ ਕਿਹਾ ਕਿੱਦਾਂ ਇਹਨੇ ਮਾਤਾ ਚੁੱਪ ਚੁੱਪ ਪਹਿਲਾਂ ਗੱਲ ਸੁਣ ਤੇਰੇ ਵਾਸਤੇ ਵੀ ਕੌੜਾ ਉਹਦੇ ਵੀ ਕੌੜਾ ਉਹ ਡੀਐਸਪੀ ਬਣਿਆ ਉਹਨੇ ਟ੍ਰੇਨਿੰਗ ਮਿਲੀ ਹੁੰਦੀ ਏਦਾਂ ਬੋਲਣ ਦੀ ਤੂੰ ਕਿੱਦਾਂ ਕਹਿ ਤੀ ਇਹ ਗੱਲ
ਮੁੰਡੇ ਮੁੰਡੇ ਨੂੰ ਉਹਨੂੰ ਉਹਨੇ ਉਹਦਾ ਕਿਹਾ ਉਹਦਾ ਕਿਹਾ ਕੌੜਾ ਆ।
ਟ੍ਰੇਨਿੰਗ ਮਿਲੀ ਹੁੰਦੀ ਬੋਲਣ ਦੀ।
ਮੇਰੇ ਭਰਾ ਨੂੰ ਕਹਿ ਕੇ ਜਾ
ਮੇਰੇ ਕਮੀਜ਼ ਕਹਿੰਦੇ
ਆਰਾਮ ਨਾਲ ਬਹਿ ਜਾ ਜੁੱਤੀ ਇੱਕ।
ਤੂੰ ਕਰੋ ਨਾ ਮਾਤਾ
ਬੀਬੀ ਆ ਵੇਖ ਲਾ।
ਐ ਜੁੱਤੀ ਨਾ ਮਾਰੀ।
ਮਾਤਾ ਤੂੰ ਲਾਂਭੇ ਹੋ ਜਾ
ਆ ਦੇਖ ਲਾ ਬੀਬੀ ਮੈਂ ਤਿਆਰ ਹੋਇਆ ਆ।
ਇਹ ਨਾ ਕਹਿਣਾ ਮੁੜ ਕੇ ਮੇਰੇ ਭਰਾ ਨੂੰ ਭਰਾਵਾਂ
ਆ ਫਿਰ ਨਹੀਂ ਕਹਿੰਦਾ।
ਭਰਾ ਨੂੰ ਨਹੀਂ ਭਰਾ ਨੂੰ ਕੋ ਗਾਲ ਕੱਢੀ ਆ।
ਬਾਰੇ ਨਹੀਂ ਮੈਂ ਸੁਣ ਸਕਦੀ ਕੁਛ ਆ ਬੇਬੇ ਨੂੰ ਸੁਣ ਬੇਬੇ ਨੂੰ ਸੁਣ ਆਪਣੇ ਭਰਾ ਬਾਰੇ ਕੁਛ
ਭੈਣ।
ਭਰਾਵਾਂ ਨੂੰ ਗਾਲ ਕੱਢੀ ਕੋਈ?
ਕਹਿੰਦੀ ਆ
ਨਹੀਂ ਠੀਕ ਆ ਓਦਾਂ ਵੀ ਕੌੜਾ ਸੁਭਾਅ ਦਾ
ਕੌੜਾ ਬੜਾ ਕੌੜਾ ਲੱਗਦਾ। ਜੇ ਉਹਦੀ ਭੈਣ ਨੂੰ ਤੰਗ ਕਰੀਏ ਤਾਂ ਕਿਤੇ ਕਹਿ ਕੇ ਉਹਨੇ ਕਹਿਣਾ ਕੌੜਾ ਹੈ ਹੂੰ
ਆ ਲੈ ਤੰਗ ਪਤਾ ਨਹੀਂ ਕੀ ਕਰਦੇ ਇਹਨੂੰ।
ਖਰੇ ਕੀ ਇਹ ਤੰਗ ਕਰਨਾ ਇਹਨੂੰ?
ਆਹੋ ਕੌੜਾ ਤਾਂ ਲੱਗਦਾ ਨਾ। ਕਹਿ
ਨਹੀਂ ਕੀ
ਕੀ ਇਹਨੂੰ ਤੰਗ ਕੀਤਾ?
ਰਿਹਾ ਨਾ ਅੱਗੋਂ ਜ਼ਿਆਦਾ ਪਰੇਸ਼ਾਨ
ਕੀ ਤੈਨੂੰ ਤੰਗ ਕਰਨਾ ਹੈ
ਹੈ?
ਕੌੜਾ ਤਾਂ ਤਾਂ ਹੀ ਲੱਗਿਆ ਨਾ।
ਬਸ ਦੇਖੀ ਬਸ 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 ਹੁਣੇ ਇਹਨੇ- ਹੁਣੇ ਬਸ ਇਹ ਇਹੋ ਜਿਹੀਆਂ ਗੱਲਾਂ ਨਾਲ ਇਹਦਾ ਘਰ ਦਾ ਪੂਰਾ ਕਰ ਲੈਣਾ ਬਸ।
ਡੀਐਸਪੀ ਭਰਾ ਮੇਰਾ ਆ ਉਹ ਕਹਿ ਸਕਦਾ ਆ।
ਜਾ ਚੜ੍ਹ ਕੋਠੇ ਤੇ ਜਾ।
ਮੈਂ ਨੀ ਚਾਹ ਪਾਣੀ ਦੇਣਾ ਮੇਰੇ ਭਰਾ ਨੂੰ ਏਦਾਂ ਕੋਈ ਕਹਿ ਜਾ ਤੇ ਮੈਂ ਸੁਣ ਸਕਦੀ
ਆ
ਭਰਾ ਤੇਰੇ ਨੂੰ ਮਾੜੀ ਨਹੀਂ ਕਹੀ ਕਿਸੇ ਨੇ।
ਆ ਕੌੜਾ ਕਿੱਦਾਂ ਕਹਿ ਤਾ
ਉਹ ਉਹ ਉਹਨੇ ਕਿਹਾ ਮੈਂ ਨਹੀਂ ਕਿਹਾ ਵੀ ਕੌ ਸੁਭਾਅ ਦਾ ਜਰੀ ਕਿ ਏਦਾਂ ਹੀ ਹੈ ਨਾ।
ਆ ਫੇ ਆ ਆ ਕਿਹਨੇ ਕਿਹਾ ਹੁਣ ਸੁਭਾਅ ਦਾ ਏਦਾਂ ਹੀ ਆ
ਆਹੋ।
ਸੁਭਾਅ ਦਾ ਕੌੜਾ ਹੀ ਆ।
ਹਾਂ।
ਕੌੜਾ ਤੇ ਕੌੜਾ ਹੀ ਕਹਿਣਾ।
ਉਹ ਉਹ ਉਹਨਾਂ ਨੂੰ ਏਦਾਂ
ਉਦਾਂ ਦਿਲ ਦਾ ਚੰਗਾ ਸੁਭਾਅ ਦਾ ਕੌੜਾ ਇਹਦੇ ਵਾਂਗੂ ਹੀ ਓ।
ਤੇਰੇ ਨਾਲ ਕਿੱਥੇ ਕੀ ਮਾੜਾ ਕੀਤਾ ਤੂੰ ਦੱਸ ਪਹਿਲਾਂ ਮੈਨੂੰ ਹੈਂ
ਆ ਵੇਲਾ ਬੀਬੀ ਆ ਵੇਲਾ।
ਐ ਜੁੱਤੀ ਮਾਰ ਲਈ।
ਇਹਨੂੰ ਇਹਨੂੰ ਸਮਝਾ ਲਾ ਫਿਰ ਉਹਦਾ ਨਾਂ ਲੈਂਦਾ ਨਾ ਜਦੋਂ ਗਲਤ
ਤੇ ਬਰਾਬਰ ਦਾ ਪ- ਹੋਇਆ ਟੱਬਰ ਬਰਾਬਰ
ਆ ਬੀਬੀ ਜੁੱਤੀਆਂ ਮਾਰਨ ਲੱਗ ਪੈਂਦੀ ਆ।
ਟੱਬਰ ਵਾਲੇ ਨੂੰ ਅਕਲ ਵੀ ਦੇਣੀ ਨਾ ਉਹ ਮਾਮੇ ਦੇ
ਜੁੱਤੀ ਨਹੀਂ ਮਾਰਨੀ ਮੁੰਡੇ ਦੇ।
ਆਏ ਮੇਰੀ ਜਾਨ।
ਹਾਂ ਜੁੱਤੀ ਮਾਰਦੀ।
ਆਏ ਮੇਰੀ ਬੀਬੀ।
ਉਹ ਮਾਮੇ ਕਿੱਦਾਂ ਜਾਣ ਦਿੰਦੇ ਤਾਂ ਆ ਦੱਸਦੀ ਹੁਣ ਸੁਣਨੀ ਆ ਨਾ ਕਹਿੰਦੀ ਆ
ਇਹ ਨਹੀਂ ਨਹੀਂ ਇਹ ਇਹ ਨਿਆਣਾ ਖੇਡਣ ਡਿਆ ਜੇ ਜੁੱਤੀਆਂ ਮਾਰਦੀ ਹੈ।
ਆ ਦੇ ਤਾਂ ਸਹੀ।
ਟੱਬਰ ਟੱਬਰਦਾਰ ਆ ਉਹ।
ਇਹ- ਇਹ ਨਿਆਣਿਆਂ ਤੋਂ ਭੈੜਾ ਮੇਰੇ ਭਰਾ ਨੂੰ ਏਦਾਂ ਕਿਹਾ ਕਿ ਮਾਮੇ ਆਪਣੇ ਨੂੰ ਏਦਾਂ ਕਿੱਦਾਂ ਕਹਿ ਤਾ
ਭਰਾ ਤੇਰੇ ਨੂੰ ਗਾਲ ਕੱਢੀ ਕੋਈ? ਚੰਗਾ ਹੀ ਕਿਹਾ ਮਾੜਾ ਨਹੀਂ ਨਹੀਂ ਕੌ- ਕੌੜਾ ਬੰਦਾ ਜਿਹਨੂੰ ਕਹੋ ਕਹਿੰਦਾ ਤੈਨੂੰ ਵੀ ਚੰਗੇ ਕਹਿੰਦੇ ਹਾਂ ਦੇਖ।
ਕੌੜਾ ਕਿੱਦਾਂ ਕਹਿ ਤਾ ਤੇ ਅੱਜ ਵੀ ਤਾਂ ਕੌੜਾ ਹੀ ਆ ਸੁਭਾਅ ਤੇ ਇੱਧਰ ਨਹੀਂ ਕੋਈ ਵੀ
ਕਹਿੰਦੀ ਜੇ ਤੂੰ ਚੰਗੀ ਆ ਤੇ।
ਤੇ ਤੈਨੂੰ ਵੀ ਚੰਗੇ ਕਹਿੰਦੇ ਤੈਨੂੰ ਮਾੜੀ ਕਹਿੰਦੇ ਆ।
ਹੁਣ ਡਰਦੀ ਲੱਗ ਪਈ ਮੇਰੇ ਭਰਾ ਤੋਂ ਡਰਦੀ ਲੱਗ ਪਈ
ਕਹਿੰਦੀ ਡਰਦੀ ਲੱਗ ਪਈ ਕਹਿਣ।
ਡਰਦੀ ਮੈਂ ਡਰਦੀ ਹੈ ਜੀ ਤਾਂ
ਡਰਦੀ ਡਰਦੀ।
ਡਰ ਗਈ ਭਰਾ ਮੇਰੇ ਕੋਲ
ਹਾਂ ਜੀ ਤੁਹਾਡੇ ਕੋਲ ਡਰਦੇ ਆ ਜੀ। ਤੁਹਾਡੇ ਕੋਲ ਡਰ ਹੀ ਲੱਗਦਾ ਸੱਚੀ ਡਰ ਲੱਗਦਾ।
ਮੇਰਾ ਭਰਾ ਮੇਰੇ ਕੋਲ ਡਰ ਗਿਆ ਹੀ ਹੁਣ
ਹਾਂ ਸੱਚੀ ਡਰ ਲੱਗਦਾ ਤੁਹਾਡੇ ਕੋਲ। ਤੁਹਾਡੇ ਕੋਲ ਬਹੁਤ ਡਰ ਲੱਗਦਾ।
ਡਰਨਾ ਹੀ ਪੈਣਾ ਵਾ।
ਹਾਂ।
ਉਹ ਬੱਲੇ ਬੀਬੀ ਲਵ you ਬੀਬੀ।
ਬੜੀ ਬੜੀ ਮਿੱਠੀ ਬੋਲੀ ਹੈ ਜੀ ਤੁਹਾਡੀ ਬਹੁਤ ਬੜੀ ਮਿੱਠੀ ਬੋਲੀ ਹੈ।
ਜਦੋਂ ਮੇਰੇ ਭਰਾ ਨੂੰ ਕਹੇ ਨਾ ਕੁਛ ਫੇਰ ਨੀ ਮੇਰੀ ਮਿੱਠੀ ਬੋਲੀ ਰਹਿਣੀ
ਹਾਂ ਅਸੀਂ ਤੇਰੇ ਭਰਾ ਨੂੰ ਕਾਹਨੂੰ ਕਹਿਣਾ ਤੇਰੇ ਭਰਾ ਜੋ ਤੇਰੇ ਭਰਾ ਜੁਗ ਜੁਗ ਜੀਣ ਰਾਜੀ ਰਾਜੀ ਰਹਿਣ ਆਣ ਕੇ ਭੈਣ ਨੂੰ ਮਿਲਣ ਆਣ ਕੇ ਕਦੀ ਆਏ ਤਾਂ ਹੈ ਨਹੀਂ।
ਕਹਿ ਕੇ ਹੁਣ ਹੱਥ ਜੋੜਨ ਲੱਗ ਪਿਆ ਆਪੇ ਹੀ। ਅੱਛਾ ਅੱਛਾ ਕੋਈ ਗੱਲ ਨੀ।
ਹੂੰ।
ਕਦੀ ਹੈ ਤੇ ਹੈ ਨਹੀਂ।
ਹਾਂ ਉਹ ਤਾਂ ਗੱਲ ਹੈ।
ਕਿਉਂ ਆਉਂਦੇ ਆਉਂਦੇ ਕਿਉਂ ਨਹੀਂ
ਆ ਬੱਲੇ ਬੀਬੀ ਏਦਾਂ ਖਿੱਚ ਕੇ ਰੱਖਿਆ ਕਰ ਏਦਾਂ।
ਅੱਛਾ ਮਾਤਾ ਗੱਲ ਸੁਣ ਕਿਹੜੇ ਟਾਈਮ ਤੇ ਨੇ ਕੋਈ ਵਿਆਹ ਸ਼ਾਦੀ ਕੋਈ ਪ੍ਰੋਗਰਾਮ ਕੀਤੇ ਓਦਾਂ ਨਹੀਂ ਆਉਂਦੇ ਜਾਂਦੇ
ਉਹ ਤੇ ਆਉਣਾ ਹੀ ਹੁੰਦਾ।
ਕਿਉਂ ਉਹਦਾ ਉਹਨੂੰ ਕੀ ਭੈਣਾਂ ਦੇ ਘਰ ਜਾਂਦੇ ਨਹੀਂ?
ਆਹੋ।
ਆ ਆ ਆ ਡਰਦੇ ਨਹੀਂ ਆਉਂਦੇ ਆ
ਮੈਂ
ਆ ਆ
ਕਹਿੰਦੇ ਨੀ ਮੈਂ ਵੇਖ ਕੇ ਤਾਂ ਮੱਥੇ ਵੱਟ ਤੁਰ ਗਈ
ਮੈਂ ਉਹਨਾਂ ਨੂੰ ਕਦੇ ਉਹਨਾਂ ਨੂੰ ਪੁੱਛ
ਹਾਂ ਦੇ।
ਕਹਿੰਦੇ ਆ
ਹੁਣੇ ਫੋਨ ਕਰਕੇ ਪੁੱਛ।
ਆਪ ਕੋ ਕਿਹਾ ਕਦੀ?
ਕੋਈ ਤੈਨੂੰ ਕਦ ਤੁਹਾਨੂੰ ਕਦੀ ਮੈਂ ਸਾਡੀ ਦਾਦੀ ਨੇ ਕੁਝ ਕਿਹਾ ਕਦੀ?
ਬੀਬੀ ਇਹ ਜ- ਇਹ ਲੁੱਤੀਆਂ ਲਾਉਂਦੀ ਤੇ ਉਹਨਾਂ ਨੇ ਤੇ ਕਹਿਣਾ ਹੀ ਆ।
ਇਹ ਇਹ ਕਹਿੰਦੀ ਇਹ ਜਾ ਕੇ ਕਹਿੰਦੀ ਹੈ ਇਹ
ਲਾਉਂਦੀਆਂ ਨੀ ਜੇ ਜਿਹੜੇ ਵਿੱਚ
ਚਲੋ ਮੈਂ ਸ਼ਹਿਰ ਜਾਣਾ, ਮੈਂ ਹੁਣ ਲੇਟ, ਤੁਹਾਡੀ ਨਹੀਂ ਲੜਾਈ ਮੁੱਕਣੀ।
ਜਾ ਕੇ ਕਹਿੰਦੀ ਨਹੀਂ ਇਹ ਹੁਣ ਜਿੱਦਾਂ ਮਨਪ੍ਰੀਤ ਨੂੰ ਕਹਿੰਦੀ ਹੈ, ਉਹਦੇ ਨਾਲ ਮੈਂ ਮੈਂ ਕਿਹਾ ਤੁਹਾਨੂੰ ਕੀ ਪਤਾ ਕਿੱਦਾਂ ਮੈਂ ਕੱਟੀਆਂ ਕੀ ਤੈਨੂੰ ਨਹੀਂ ਕੀ ਤੈਨੂੰ ਕਹਿੰਦੇ ਨੇ?
ਆ ਤੇ ਮਨਪ੍ਰੀਤ ਨੂੰ ਕਹਿੰਦੀ ਆ ਮਨਪ੍ਰੀਤ ਕਹਿੰਦੀ ਮੈਂ ਨਹੀਂ ਕਿਹਾ ਕਹਿੰਦੀ ਮੰਮੀ ਕਿੱਦਾਂ ਕੱਟੀਆਂ
ਮਨਪ੍ਰੀਤ ਨੇ ਮਨਪ੍ਰੀਤ ਨੇ ਮੈਂ ਰਾਤੀ ਪੁੱਛਣਾ ਹੈਗਾ ਨਾ।
ਆਹੋ।
ਪੁੱਛਣ ਦੀ ਜ਼ਰੂਰਤ ਹੀ ਨਹੀਂ ਪੁੱਛਿਆ ਹੀ ਨਹੀਂ
ਫਿਰ ਮੈਂ ਕਿਹਾ ਹੁਣ ਇਹਨੇ ਕਹਿਣਾ ਸੁੱਤੀ ਕਲਾ ਜਗਾਈ ਆ ਨੇ ਆਹੋ
ਸੁੱਤੀ ਕਲਾ ਚ ਕਹਿੰਦੇ ਪੁੱਛ ਲੈਣਾ ਹੀ ਉਹਨੇ।
ਪੁੱਛਣਾ
ਬਾਹਰ ਦੀ ਆਵਾਜ਼ ਕਹਿੰਦੀ ਅੰਮ੍ਰਿਤ ਭੇਜ ਸਾਨੂੰ ਭਲਾ।
ਚੱਲ ਹੁਣ ਆਏ ਰਾਤ ਨੂੰ ਆਏਗੀ ਰਾਤ ਨੂੰ ਆਏਗੀ ਪੁੱਛਦਾ ਨਹੀਂ ਮੈਂ।
ਆਹੋ।
ਆ ਪੁੱਛ ਲੈ
ਜੇ ਉਹ ਕਹਿ ਕਹੇਗੀ ਵੀ ਮੈਂ ਕਿਹਾ ਆ, ਤਾਂ ਮੈਂ ਅਮ, ਛੱਤ ਦਊਂਗੀ ਇਸ ਗੱਲ ਨੂੰ।
ਚੱਲ ਠੀਕ ਆ ਹੁਣ ਮੈਂ ਚੱਲਾਂ ਮੈਂ ਲੇਟ ਹੋ ਗਿਆ ਲਵ you ਟੈਨਸ਼ਨ ਨਹੀਂ ਲੈਣੀ।
ਜਾਓ ਜਾਓ ਜੀ ਜਾਓ ਜਾਓ ਜਾਓ
ਤੇਰੇ ਨਾਲ ਹੀ ਆ। ਚੰਗਾ ਜੀ ਸਤਿ ਸ੍ਰੀ ਅਕਾਲ।
ਗੁਰੂ ਭਲਾ ਕਰੇ ਤੈਨੂੰ ਮੱਤ ਪਾਏ।
ਆਹ ਜੁੱਤੀ ਜੁੱਤੀ ਤੇ ਖਬਰਦਾਰ ਜੇ ਮੁੰਡੇ ਨੂੰ ਮੁੜ ਕੇ ਜੁੱਤੀ ਮਾਰੀ ਟੱਬਰ ਟੱਬਰਦਾਰ ਅਗਲਾ ਨਿਆਣਿਆਂ ਵਾਲਾ ਹੈ ਤੇ ਸ਼ਰਮ ਨਹੀਂ ਆਉਂਦੀ ਤੈਨੂੰ?
ਜੁੱਤੀ ਨਹੀਂ ਮਾਰਨੀ ਮੇਰੇ। ਆ ਫੇਰ ਲੱਗਾ ਪਤਾ? ਦਾ- ਦਾ- ਇਹਨੂੰ ਪਤਾ ਹੀ ਨਹੀਂ ਹੈਗਾ ਇਹਨੂੰ।
ਹੈ ਇਹ ਕੋ ਖੇਡਦਾ ਵੇ ਖੇਡਣ ਡਿਆ ਜੁੱਤੀਆਂ ਮਾਰਦੀ ਤੂੰ ਹੈ ਬਰਾਬਰ ਦਾ ਤੇਰੇ ਦਾ ਹੋਇਆ ਤੈਨੂੰ ਸ਼ਰਮ ਹੈ ਆਹ ਦੇਖ ਆ
ਜੁੱਤੀਆਂ ਮਾਰਨ ਲੱਗ ਪਈ ਇਹ ਚੰਗੀ ਗੱਲ ਆ। ਆ ਫੇਰ ਜੁੱਤੀ ਫੜ ਕੇ ਬੈਠੀ ਆ। ਆ ਵੇਖ ਲਾ ਉਹਦੇ।
ਪਹਿਲਾਂ ਪਹਿਲਾਂ ਇਹ ਗੱਲ ਦਾ ਜਵਾਬ ਦੇ ਪਹਿਲਾਂ ਕਹਿ ਨਾ ਮੁੜ ਕੇ ਕਦੀ ਮੇਰੇ ਆਪਣੇ ਮਾਮੇ ਨੂੰ ਕੁਛ ਹੈਗਾ
ਏ
ਆ ਬੀਬੀ ਮੈਂ ਕੋ ਕਿਹਾ?
ਨਹੀਂ ਮਾਮਿਆਂ ਨੂੰ ਕੁਛ ਨਹੀਂ ਕਹਿੰਦੇ ਅਸੀਂ ਨਹੀਂ ਕੁਛ
ਆ ਨਹੀਂ ਨਹੀਂ ਕਹਿੰਦੇ।
ਨਹੀਂ ਕਹਿੰਦੇ ਤਾਂ ਫੇਰ ਠੀਕ ਆ ਫੇਰ ਨਹੀਂ ਮਾਰਦੀ।
ਆ ਨਹੀਂ ਕਹਿੰਦੇ। ਚ-
ਮਾਮੇ ਭਰਾਵਾ ਤੇਰੇ ਮਾਮੇ ਮਾਮੇ ਹੀ ਆ ਅਸੀਂ ਕੀ ਕਰਨਾ
ਹੈ ਹੀ ਆ ਫਿਰ।
ਬੀਬੀ ਬਾਏ ਬਾਏ ਕਰਦੇ।
ਵਾਹਿਗੁਰੂ ਵਾਹਿਗੁਰੂ
ਅੱਜ ਥੋੜੀ ਜਿਹੀ ਮੈਨੂੰ ਕਾਹਲੀ ਆ ਮੈਸੇਜ ਮੈਂ ਪੜ੍ਹ ਕੇ ਕੱਲ ਦੇ ਵਲੌਗ 'ਚ ਦਿਖਾਊਂਗਾ ਸੋ ਇੰਨੀ ਕੁ ਸਮਾਪਤੀ ਮੈਨੂੰ ਮਾੜਾ ਜਿਹਾ ਸ਼ਹਿਰ ਕੰਮ ਹੈ ਇੱਕ ਦੋ।
ਹਾਂ
ਸੋ ਮਿਲਾਂਗੇ ਚੜ੍ਹਦੀ ਕਲਾ 'ਚ ਰਹੋ ਖੁਸ਼ ਰਹੋ।
ਆਏ ਮਾਮਿਆਂ ਦੀ ਉਲਫਤ ਹੀ ਕੀਤੀ ਅਸੀਂ ਕਿਹੜਾ ਮਾਮਿਆਂ ਨੂੰ ਮਾੜਾ ਪਿਆ। ਮਾਮੇ
ਆ ਆ ਜਾਓ ਆ ਜਾਓ। ਚਲੋ ਬੀਬੀ ਬਾਏ ਬਾਏ
ਵਾਹਿ ਵਾਹਿ ਜੀ ਜਾਓ ਜੀ ਜਾਓ।
ਲਵ ਯੂ ਐਦਾਂ ਫਲਾਈਂਗ ਕਿਸ ਕਰਦੇ।
ਵਾਹਿਗੁਰੂ।